ਬਣੀ ਆ ਤੇ ਮੈਂ ਹਰ ਇੱਕ ਬੰਦੇ ਵਾਸਤੇ ਬਣੀ ਆ, ਚਾਹੇ ਉਹ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ। ਮੈਂ ਕੰਮ ਕਰਨ ਵਾਸਤੇ ਬਣੀ ਆ ਔਰ ਮੈਂ ਕੰਮ ਕਰਨਾ ਚਾਹੁੰਦੀ ਆ, ਮਗਰ ਜੇ ਕੰਮਾਂ ਨੂੰ ਰੋਕਿਆ ਜਾਏਗਾ ਤੇ ਫਿਰ ਮੈਂ ਦਬ ਕੇ ਖੜੀ ਆ।
ਤੇ ਜੇਕਰ ਕੰਮਾਂ ਨੂੰ ਰੋਕਿਆ ਜਾਵੇ, ਤੁਸੀਂ ਕਿਸ ਨੂੰ ਕਹਿਣਾ ਚਾਹੁੰਦੇ, ਕੌਣ ਤੁਹਾਡੇ ਕੰਮਾਂ ਨੂੰ ਰੋਕ ਰਿਹਾ ਹੈ?
ਕੋਈ ਵੀ ਪਾਰਕ ਹੋਵੇ, ਉਹਦੇ ਜ਼ਮੀਨ ਦੇ ਉੱਪਰ ਰੇਤਾ ਪੈਂਦਾ ਹੈ, ਮਿੱਟੀ ਪੈਂਦੀ ਹੈ?
ਮਿੱਟੀ ਪੈਂਦੀ ਹੈ।
ਮਿੱਟੀ ਪੈਂਦੀ ਹੈ ਨਾ ਜੀ। ਸਾਡੇ ਪਾਰਕਾਂ ਦੇ ਵਿੱਚ ਰੇਤਾ ਦੇ ਢੇਰੀਆਂ ਲੱਗੀਆਂ ਤੇ ਪਹਿਲਾਂ ਆਪਣੇ ਘਰ ਨੂੰ ਰੈਨੋਵੇਟ ਕਰਾਉਂਦੇ ਆ, ਉਸ ਤੋਂ ਬਾਅਦ ਰੰਗ ਰੋਗਨ ਕਰਾਉਂਦੇ ਆ।
ਤੋੜਾ ਭੰਨੀ ਕੀਤੀ ਜਾਂਦੀ ਹੈ।
ਤੋੜਾ ਭੰਨੀ।
ਉਸ ਤੋਂ ਬਾਅਦ ਰੰਗ ਰੋਗਨ ਹੁੰਦਾ ਤੇ ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਤੁਸੀਂ ਪਹਿਲਾਂ ਰੰਗ ਕਰਾ ਰਹੇ ਹੋ, ਤੋੜਾ ਭੰਨੀ ਅੱਜ ਸ਼ੁਰੂ ਕਰ ਰਹੇ ਹੋ ਸਾਲ ਬਾਅਦ?
ਪੇਂਟ ਦਾ ਕੰਮ ਲਾਸਟ।
ਕੰਮ ਕਰ ਰਹੇ ਆ, ਪਰ ਮੈਨੂੰ ਇੰਨਾ ਲੱਗਦਾ ਕਿ ਜਦੋਂ ਤੁਸੀਂ ਕਿਸੇ ਦੀ ਆਤਮਾ ਦੁਖਾਉਂਦੇ ਹੋ, ਜਦੋਂ ਕਿਸੇ ਨੂੰ ਠੇਸ ਪਹੁੰਚਾਉਂਦੇ ਹੋ, ਤਾਂ ਉਹਦਾ ਜਵਾਬ ਰੱਬ ਦਿੰਦਾ ਹੈ। ਇਹ ਸੋਚਦੇ ਆ ਕਿ ਅਸੀਂ ਕੌਂਸਲ ਦੇ ਕੰਮ ਰੋਕ ਕੇ ਵਾਹਵਾ ਹੀ ਲੈ ਰਹੇ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ, ਲੋਕੀ ਇਹਨਾਂ ਨੂੰ ਸਵਾਲ ਕਰਦੇ ਆ ਕਿ ਭਾਈ ਕੰਮ ਤਾਂ ਕੌਂਸਲ ਦਾ, ਤੂੰ ਕਿਵੇਂ ਕਰਾਈ ਜਾਂਦਾ? ਕਿ ਅਸੀਂ ਬਹੁਤ ਸੰਘਰਸ਼ ਕਰ ਰਹੇ ਹਾਂ, ਬਹੁਤ ਸੰਘਰਸ਼ ਕਰ ਰਹੇ ਹਾਂ, ਪਰ ਅਸੀਂ ਨਾ ਡਰਾਂਗੇ ਨਾ ਰੁਕਾਂਗੇ, ਕਿਉਂਕਿ ਸਾਡੀ ਕੋਈ ਕਮਜ਼ੋਰੀ ਨਹੀਂ। ਅਸੀਂ ਕਿਸੇ ਕੋਲੋਂ ਪੈਸਾ ਨਹੀਂ ਖਾਂਦੇ, ਅਸੀਂ ਕਿਸੇ ਦੇ ਮਾਂ ਦੇ ਕਾਣੇ, ਕਿਸੇ ਬੰਦੇ ਦੇ, ਕਿਸੇ ਗਲਤ ਬੰਦੇ ਦੇ ਕਾਣੇ ਨਹੀਂ ਹੈਗੇ। ਇੰਨੀਆਂ ਪੁਰਾਣੀਆਂ ਗੁੰਝਲਾਂ ਮੇਰੀਆਂ ਪਈਆਂ ਹੋਈਆਂ ਸੀ, ਲੋਕਾਂ ਨੇ ਵਿਸ਼ਵਾਸ ਜਤਾਇਆ, ਸਾਨੂੰ ਜਿਤਾਇਆ ਔਰ ਅਸੀਂ ਇੱਕ ਇੱਕ ਕਰਕੇ ਉਹ ਗੱਠਾਂ ਖੋਲ੍ਹਦੇ ਪਏ ਹਾਂ ਕਿ ਜਿਹੜਾ ਬੰਦਾ ਆਵਾਜ਼ ਚੱਕਦਾ ਹੈ, ਇਹ ਉਹਦੇ ਤੇ ਪਰਚੇ ਕਰਾਉਂਦੇ ਆ, ਜਿਹੜਾ ਬੰਦਾ ਕੰਮ ਲੈ ਕੇ ਜਾਂਦਾ ਹੈ, ਇਹ ਉਹਦੇ ਕੰਮ ਰੋਕਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅੱਜ ਅਸੀਂ ਸਮਾਰਟ ਸਿਟੀ ਲੁਧਿਆਣਾ ਦੇ ਵਾਰਡ ਨੰਬਰ 73 ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਅਸੀਂ ਤੁਹਾਨੂੰ ਹਾਲਾਤ ਦਿਖਾਵਾਂਗੇ ਉਸ ਵਾਰਡ ਦੇ। ਔਰ ਸਭ ਤੋਂ ਜ਼ਰੂਰੀ ਗੱਲ ਤੁਹਾਨੂੰ ਇਹ ਦੱਸ ਦਈਏ ਕਿ ਅਸੀਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਇਸ ਵੇਲੇ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਪਰ ਵਾਰਡ ਨੰਬਰ 73 ਦੇ ਵਿੱਚ ਮੌਜੂਦਾ ਕੌਂਸਲਰ ਨੇ ਜਿਹੜੇ ਉਹ ਬੀਜੇਪੀ ਦੇ ਨੇ। ਜੀ ਹਾਂ, ਰੁਚੀ ਵਿਸ਼ਾਲ ਗੁਲਾਟੀ ਜੀ ਦੇ ਅਸੀਂ ਵਾਰਡ ਨੰਬਰ 73 'ਚ ਪਹੁੰਚੇ ਹਾਂ। ਬੀਜੇਪੀ ਦੇ ਮੌਜੂਦਾ ਕੌਂਸਲਰ ਨੇ ਔਰ ਉਹਨਾਂ ਦੇ ਵਾਰਡ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ, ਪਰ ਪਹਿਲਾਂ ਤੁਸੀਂ ਤਸਵੀਰਾਂ ਦੇਖ ਲਓ। ਆ ਸੜਕ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਜਗ੍ਹਾ ਜਗ੍ਹਾ ਦੇ ਉੱਤੇ ਖੱਡੇ ਪਏ ਹੋਏ ਨੇ ਔਰ ਜਦੋਂ ਬਾਰਿਸ਼ ਹੁੰਦੀ ਹੈ, ਬਾਰਿਸ਼ ਦਾ ਮੌਸਮ ਹੁੰਦਾ, ਉਸ ਵੇਲੇ ਹਾਲਾਤ ਨੇ ਜਿਹੜੇ ਕਿਸ ਕਦਰ ਮਾੜੇ ਹੋ ਜਾਂਦੇ ਔਰ ਘਰਾਂ ਦੇ ਬਾਹਰ ਹੈ ਜਿਹੜਾ ਕੂੜਾ ਪਿਆ ਬੇਸ਼ੱਕ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਔਰ ਲਗਾਤਾਰ ਤੁਹਾਨੂੰ ਤਸਵੀਰਾਂ ਨੇ ਜਿਹੜੀਆਂ ਵਾਰਡ ਨੰਬਰ 73 ਦੀਆਂ ਅਸੀਂ ਦਿਖਾ ਰਹੇ ਹਾਂ। ਔਰ ਉਸ ਤੋਂ ਬਾਅਦ ਅਸੀਂ ਵਾਰਡ ਨੰਬਰ 73 ਦੇ ਜਿਹੜੇ ਮੌਜੂਦਾ ਲੋਕ ਨੇ ਔਰ ਇਸ ਦੇ ਨਾਲ ਹੀ ਵਾਰਡ ਨੰਬਰ 73 ਦੇ ਕੌਂਸਲਰ ਨੇ ਰੁਚੀ ਵਿਸ਼ਾਲ ਗੁਲਾਟੀ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਹਾਲਾਤ ਨੇ ਜਿਹੜੇ ਉਹ ਕਿਸ ਕਦਰ ਨੇ। ਸੋ ਬਿਲਕੁਲ ਨੇ ਹਾਲਾਤ ਨੇ ਜਿਹੜੇ ਉਹ ਤੁਹਾਨੂੰ ਅਸੀਂ ਤਸਵੀਰਾਂ ਦੇ ਜ਼ਰੀਏ ਦਿਖਾ ਚੁੱਕੇ ਹਾਂ। ਉਸ ਤੋਂ ਬਾਅਦ ਮੇਰੇ ਨਾਲ ਬੀਜੇਪੀ ਦੇ ਮੌਜੂਦਾ ਕੌਂਸਲਰ ਰੁਚੀ ਵਿਸ਼ਾਲ ਗੁਲਾਟੀ ਜੀ ਮੌਜੂਦ ਨੇ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਜਾਣਾਂਗੇ ਔਰ ਇਸ ਜਿਹੜੇ ਕਾਰਜ ਨੇ ਉਹ ਕਿਉਂ ਨਹੀਂ ਚੱਲ ਰਹੇ, ਕਿਉਂ ਠੱਪ ਹੋਏ ਪਏ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਮੈਂ ਰੁਚੀ ਵਿਸ਼ਾਲ ਗੁਲਾਟੀ, ਭਾਰਤੀ ਜਨਤਾ ਪਾਰਟੀ ਦੀ ਪਾਰਸ਼ਦ।
ਪਰ ਤੁਹਾਡੇ ਵਾਰਡ ਦਾ ਹਾਲਾਤ ਹੈ ਜਿਹੜੇ ਦਿਨ ਬ ਦਿਨ ਬਦ ਤੋਂ ਬਦਤਰ ਕਿਉਂ ਹੋ ਰਹੇ ਨੇ?
ਮੈਡਮ, ਮੈਂ ਸਿਰਫ ਆਪਣੇ ਵਾਰਡ ਦਾ ਨਹੀਂ ਕਵਾਂਗੀ, ਮੈਨੂੰ ਲੱਗਦਾ ਇੱਕ ਵਾਰ ਤੁਸੀਂ ਲੁਧਿਆਣਾ ਤੇ ਝਾਤੀ ਮਾਰਨਾ। ਨੋ ਡਾਊਟ ਮੈਂ ਆਪਣੇ ਵਾਰਡ ਵਾਸਤੇ ਆ, ਮਗਰ ਮੈਨੂੰ ਇੱਦਾਂ ਲੱਗਦਾ ਆਪਾਂ ਜੇ ਚੁਣੇ ਗਏ ਆ, ਚਾਹੇ ਕਿਸੇ ਵੀ ਵਾਰਡ ਤੋਂ, ਕਿਹੜੀ ਵੀ ਪਾਰਟੀ ਤੋਂ, ਮੈਂ ਆਪਣੇ ਆਪ ਨੂੰ ਇਹ ਨਹੀਂ ਕਵਾਂਗੀ ਕਿ ਮੈਂ ਬੀਜੇਪੀ ਤੋਂ ਚੁਣੀ ਗਈ ਹਾਂ। ਮੈਂ ਕਾਉਂਸਲਰ ਬਣੀ ਹਾਂ ਤੇ ਮੈਂ ਹਰ ਇੱਕ ਬੰਦੇ ਵਾਸਤੇ ਬਣੀ ਹਾਂ, ਚਾਹੇ ਉਹ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ। ਮੈਂ ਕੰਮ ਕਰਨ ਵਾਸਤੇ ਬਣੀ ਹਾਂ ਔਰ ਮੈਂ ਕੰਮ ਕਰਨਾ ਚਾਹੁੰਦੀ ਹਾਂ, ਮਗਰ ਜੇ ਕੰਮਾਂ ਨੂੰ ਰੋਕਿਆ ਜਾਏਗਾ ਤੇ ਫਿਰ ਮੈਂ ਦਬ ਕੇ ਖੜੀ ਹਾਂ। ਮੈਨੂੰ ਆਵਾਜ਼ ਚੱਕਣੀ ਆਂਦੀ ਹੈ, ਜਿੱਥੇ ਕੋਈ ਗਲਤ ਬੋਲੇਗਾ ਮੈਂ ਉਹਦੇ ਵਾਸਤੇ ਖੜੀ ਹਾਂ ਜੀ।
ਤੁਸੀਂ ਇੱਕ ਮੈਮ ਸ਼ਬਦ ਯੂਜ਼ ਕੀਤਾ ਕਿ ਜੇਕਰ ਕੰਮਾਂ ਨੂੰ ਰੋਕਿਆ ਜਾਵੇ, ਤੁਸੀਂ ਕਿਸ ਨੂੰ ਕਹਿਣਾ ਚਾਹੁੰਦੇ ਹੋ? ਕੌਣ ਤੁਹਾਡੇ ਕੰਮਾਂ ਨੂੰ ਰੋਕ ਰਿਹਾ ਹੈ?
ਦੇਖੋ, ਮੈਂ ਤਾਂ ਇਹੀ ਕਵਾਂਗੀ, ਕੁਝ ਇਹੋ ਜਿਹੇ ਉਹਨਾਂ ਦੇ ਨੁਮਾਇੰਦੇ ਛੱਡੇ ਗਏ ਨੇ ਵਾਰਡਾਂ ਵਿੱਚ ਜਿਹੜੇ ਕੰਮ ਕਰਨ ਵਿੱਚ ਅੜਿੰਗੀ ਹੀ ਪਾਣਾ ਚਾਹੁੰਦੇ ਆ। ਬੜੀ ਛੋਟੀ ਜੀ ਆਪਣੀ, ਮੈਂ ਅੱਜ ਆਪਾਂ ਖੜੇ ਆ ਸ਼ਿਰਾਜ ਹੋਟਲ ਵਾਲੀ ਗਲੀ, ਗੁਰਮੋਹਰ ਹੋਟਲ ਵਾਲੀ ਗਲੀ 'ਚ। ਇੱਥੇ ਪੈਚ ਵਰਕ ਥੋੜੇ ਟਾਈਮ ਤੋਂ ਚੱਲ ਰਿਹਾ ਸੀ, ਵਿੱਚ ਰੋਕਣਾ ਪਿਆ ਕਿਉਂਕਿ ਸਾਰੇ ਕਿਤੇ ਨਾ ਕਿਤੇ ਬਿਜ਼ੀ ਚੱਲ ਰਿਹਾ ਸੀ ਸ਼ਡਿਊਲ ਉਹਨਾਂ ਦਾ। ਅੱਜ ਦੁਬਾਰਾ ਪੈਚ ਵਰਕ ਹੋ ਰਿਹਾ ਸਾਡੇ ਵਾਰਡ ਵਿੱਚ ਤੇ ਉਹਦੇ ਵਾਸਤੇ ਜਦੋਂ ਮੈਨੂੰ ਸਵੇਰੇ ਮੈਸੇਜ ਮਿਲਿਆ ਤੇ ਮੈਂ ਬਾਰ-ਬਾਰ ਇਹ ਬੇਨਤੀ ਜਾ ਕੇ ਪ੍ਰਸ਼ਾਸਨ ਨੂੰ ਕੀਤੀ ਸੀਗੀ ਕਿ ਜਿਹੜੀ ਗਲੀ 'ਚ ਆਪਾਂ ਕੰਮ ਸ਼ੁਰੂ ਕੀਤਾ ਹੈ, ਉਹਨੂੰ ਅੱਧੇ ਵਿੱਚ ਨਾ ਰੋਕਣਾ, ਜਿੱਥੇ ਖਤਮ ਕੀਤਾ ਜਦੋਂ ਕਰਾਂਗੇ ਅਗਲਾ ਉੱਥੋਂ ਹੀ ਸ਼ੁਰੂ ਕਰਾਂਗੇ। ਤੇ ਅੱਜ ਮੈਨੂੰ ਮੈਸੇਜ ਮਿਲਿਆ ਕਿਸੇ ਹੋਰ ਗਲੀ ਵਿੱਚ ਕੰਮ ਕਰਨ ਲਈ ਕਿਹਾ ਗਿਆ, ਤਾਂ ਮੈਂ ਉੱਪਰ ਤੱਕ ਬਾਤ ਚੱਕੀ ਹੈ ਕਿਉਂਕਿ ਮੈਨੂੰ ਪਤਾ ਹੈ ਮੇਰੇ ਵਾਰਡ ਵਿੱਚ ਕਿੱਥੇ-ਕਿੱਥੇ ਜ਼ਰੂਰਤ ਹੈ। ਮੈਂ ਨਹੀਂ ਕਹਿ ਰਹੀ ਸਿਰਫ ਇਹ ਗਲੀ ਨੂੰ ਲੋੜ ਹੈ, ਬਹੁਤ ਏਰੀਆ ਐਸਾ ਜਿੱਥੇ ਪੈਚ ਵਰਕ ਦੀ ਲੋੜ ਹੈ, ਮਗਰ ਬਣਦਾ ਜਿਹੜਾ ਤਰੀਕੇ ਨਾਲ ਕੰਮ ਕੀਤਾ ਜਾਂਦਾ ਹੈ, ਜਿਹੜੀ ਗਲੀ ਨੂੰ ਆਪਾਂ ਸ਼ੁਰੂ ਕੀਤਾ ਹੈ, ਪਹਿਲੇ ਖਤਮ ਕਰੀਏ। ਆਪਾਂ ਹਰ ਇਲਾਕੇ ਸਾਡੇ ਵਾਰਡ ਵਿੱਚ ਜਿਹੜੇ ਵੀ ਏਰੀਆਜ਼ ਪੈਂਦੇ ਨੇ, ਜਿੱਥੇ ਜਿੱਥੇ ਜ਼ਰੂਰਤ ਹੈ ਉੱਥੇ ਕੰਮ ਕੀਤਾ ਜਾਏ।
ਤੁਸੀਂ ਮੇਅਰ ਮੈਡਮ ਦੇ ਨਾਲ ਵਾਰਤਾਲਾਪ ਕਰਨ ਦੀ ਕੋਸ਼ਿਸ਼ ਕੀਤੀ, ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ?
ਜੀ, ਮੇਅਰ ਮੈਡਮ ਨਾਲ ਮੇਰੀ ਗੱਲਬਾਤ ਹੁੰਦੀ ਹੈ। ਉਹਨਾਂ ਵੱਲੋਂ ਮੈਨੂੰ ਐਜ਼ ਸੱਚ ਕਿਸੇ ਤਰੀਕੇ ਦੀ ਕੋਈ ਦਿੱਕਤ ਐਦਾਂ ਆਂਦੀ ਨਹੀਂ ਹੈ, ਕਿਉਂਕਿ ਉਹ ਮੈਨੂੰ ਲੱਗਦਾ ਸਮਝਦੇ ਹੈ, ਕਿਉਂਕਿ ਉਹ ਵੀ ਇਸੀ ਚੀਜ਼ ਤੋਂ ਨਿਕਲਦੇ ਨੇ। ਜਦੋਂ ਕੋਈ ਬਿਨਾਂ ਗੱਲ ਤੋਂ ਅੜਿੰਗੀ ਪਾ ਕੇ ਖੜਾ ਹੁੰਦਾ, ਉਹ ਬਹੁਤ ਚੰਗੇ ਤਰੀਕੇ ਨਾਲ ਇਸ ਚੀਜ਼ ਨੂੰ ਸਮਝਦੇ ਨੇ, ਮਗਰ ਕੁਝ ਚੀਜ਼ਾਂ ਨਾ ਆਪਾਂ ਇੰਪਲੀਮੈਂਟ ਕਰਨੀਆਂ ਥੋੜੀਆਂ ਔਖੀਆਂ ਹੋ ਜਾਂਦੀਆਂ, ਮੈਨੂੰ ਇਹੀ ਲੱਗਦਾ ਬਸ। ਉਦਾਂ ਉਹਨਾਂ ਦੀ ਸਰਕਾਰ ਵੀ ਇਹ ਚੀਜ਼ਾਂ ਸਮਝਦੀ ਹੈ, ਮਗਰ ਕੁਝ ਕਵਾਂਗੀ ਹੁਣ ਇਹੋ ਜਿਹੇ ਹੈਗੇ ਹੈ ਬੰਦੇ ਲਾਏ ਹੋਏ ਆ ਡਿਊਟੀਆਂ ਤੇ ਜਿਨ੍ਹਾਂ ਨੂੰ ਕੰਮ ਰੋਕ ਕੇ ਮਜ਼ਾ ਆਉਂਦਾ, ਉਹ ਬਾਰ-ਬਾਰ ਕੰਮਾਂ ਨੂੰ ਰੋਕ ਰਹੇ ਆ, ਮਗਰ ਕੋਈ ਗੱਲ ਨਹੀਂ, ਖੜੇ ਆ, ਡਟ ਕੇ ਖੜੇ ਆ। ਸਾਡੇ ਨਾਲ ਜਨਤਾ ਖੜੀ ਹੈ ਤੇ ਕੋਈ ਗੱਲ ਨਹੀਂ, ਜਿਹੜੇ ਵਾਰਡ ਦੇ ਕੰਮ ਹੈ ਉਹ ਤਾਂ ਕਰਾਵਾਂਗੇ ਅਸੀਂ।
ਜੀ ਬਿਲਕੁਲ। ਸਰ, ਮੇਨ ਪ੍ਰੋਬਲਮਸ ਕਿਹੜੀਆਂ ਪਰੇਸ਼ਾਨੀਆਂ ਤੁਹਾਨੂੰ ਜ਼ਿਆਦਾਤਰ ਫੇਸ ਕਰਨੀਆਂ ਪੈਂਦੀਆਂ ਨੇ ਇਸ ਵਾਰਡ 'ਚ?
ਪ੍ਰੋਬਲਮ ਹੀ ਪ੍ਰੋਬਲਮ ਨੇ। ਸਾਨੂੰ ਕੋਈ ਪ੍ਰੋਬਲਮ ਤੋਂ ਵਾਰਡ ਹੀ ਪ੍ਰੋਬਲਮ ਤੋਂ ਸ਼ੁਰੂ ਹੁੰਦਾ ਹੈ। ਇੰਨੀਆਂ ਪੁਰਾਣੀਆਂ ਗੁੰਝਲਾਂ ਜਿਹੜੀਆਂ ਪਈਆਂ ਹੋਈਆਂ ਸੀਗੀਆਂ, ਲੋਕਾਂ ਨੇ ਵਿਸ਼ਵਾਸ ਜਤਾਇਆ, ਸਾਨੂੰ ਜਿਤਾਇਆ ਔਰ ਅਸੀਂ ਇੱਕ ਇੱਕ ਕਰਕੇ ਉਹ ਗੱਠਾਂ ਖੋਲ੍ਹਦੇ ਪਏ ਹਾਂ। ਠੀਕ ਹੈ, ਅੱਜ ਅਸੀਂ ਓਪੋਜੀਸ਼ਨ 'ਚ ਬੈਠੇ ਹਾਂ, ਸਾਨੂੰ ਸਮਝ ਆਂਦਾ ਹੈ ਕਿ ਸਾਨੂੰ ਸਾਡੇ ਕੰਮਾਂ 'ਚ ਅੜਿੰਗੀਆਂ ਪਾਈਆਂ ਜਾ ਰਹੀਆਂ, ਸਾਨੂੰ ਫ੍ਰੀ ਹੈਂਡ ਛੱਡਿਆ ਨਹੀਂ ਜਾ ਰਿਹਾ। ਬਹੁਤ ਸਾਰੀਆਂ ਮਲਟੀਪਲ ਉਦਾਹਰਨਾਂ ਨੇ ਇੱਦਾਂ ਦੀਆਂ ਜਿਹਦੇ 'ਚ ਮੈਂ ਤੁਹਾਨੂੰ ਕਹਿ ਸਕਦਾ ਕਿ ਜਿਵੇਂ ਪੈਚ ਵਰਕ ਨੂੰ ਲੈ ਕੇ ਐਸੀ ਗਲੀ ਦੇ ਵਿੱਚ ਪੈਚ ਵਰਕ ਹੋਇਆ ਸੀਗਾ ਤੇ ਕੋਈ ਭਾਈ ਸਾਹਿਬ ਆਏ ਤੇ ਆ ਕੇ ਵੀ ਪੈਚ ਵਰਕ ਮੈਂ ਕਰਾ ਰਿਹਾ ਔਰ ਮੈਡਮ ਕਾਉਂਸਲਰ ਨੂੰ ਕਹਿ ਰਿਹਾ, "Who are you?" ਇੱਕ ਕਾਉਂਸਲਰ ਨੂੰ ਕੋਈ ਪੁੱਛ ਰਿਹਾ, "Who are you?"
ਠੀਕ ਹੈ, ਔਰ ਮੈਂ ਇਸ ਤੋਂ ਬਾਅਦ ਉਸ ਸ਼ਖਸ ਬਾਰੇ ਕੋਈ ਜ਼ਿਆਦਾ ਵੱਡੀ ਸ਼ਬਦਾਵਲੀ ਨਹੀਂ ਕਹੂੰਗਾ, ਕਿਉਂਕਿ ਮੈਂ ਸਮਝਦਾ ਨਹੀਂ ਹੈਗਾ ਕਿ ਮੈਨੂੰ ਉਹਦੇ ਬਾਰੇ ਉਹਦੀ ਕੋਈ ਗੱਲ ਵੀ ਕਰਨੀ ਚਾਹੀਦੀ ਹੈ। ਜਿੱਥੇ ਤੱਕ ਆਪਾਂ ਕੰਮਾਂ ਦੀ ਗੱਲ ਕਰੀਏ, ਕੰਮ ਬਹੁਤ ਸਾਰੇ ਨੇ। ਸੜਕਾਂ ਤੇ ਪੈਚ ਵਰਕ ਹੋਣ ਵਾਲਾ ਹੈ, ਲੈਟਰ ਲਿਖ ਕੇ ਦਿੱਤੀਆਂ ਹੋਈਆਂ। ਸਟਰੀਟ ਲਾਈਟਾਂ ਦੀ ਗੱਲ ਕਰੀਏ, ਸਾਨੂੰ 10 ਮਹੀਨੇ ਹੋ ਗਏ, ਸਾਨੂੰ ਸਟਰੀਟ ਲਾਈਟਾਂ ਨਹੀਂ ਮਿਲੀਆਂ। ਇੱਕ ਸਿੰਗਲ ਸਟਰੀਟ ਲਾਈਟ ਇਸ ਵਾਰਡ ਨੂੰ ਨਹੀਂ ਮਿਲੀ, ਕਿਉਂਕਿ ਅਸੀਂ ਓਪੋਜੀਸ਼ਨ 'ਚ ਬੈਠੇ ਹਾਂ।
ਸਰ, ਲੱਗਦਾ ਕਿ ਹੈਰਾਨੀ ਦੀ ਗੱਲ ਹੈ, ਮੌਜੂਦਾ ਕੌਂਸਲਰ ਬੀਜੇਪੀ ਦੇ ਇਸ ਵਾਰਡ 'ਚ ਰਹਿੰਦੇ ਹੋਣ, ਉਹਨਾਂ ਦੇ ਵਾਰਡ ਦੇ ਵਿੱਚ ਸਟਰੀਟ ਲਾਈਟ ਨਾ ਹੋਵੇ, ਸੜਕਾਂ ਨਾ ਬਣੀਆਂ ਹੋਣ, ਲੱਗਦਾ ਕਿ ਸ਼ਾਇਦ ਆਪੋਜੀਸ਼ਨ ਕਰਕੇ ਕਰ ਰਹੇ ਹੈ?
ਬੇਸਿਕਲੀ ਨਾ ਇੱਕ ਘਬਰਾਏ ਹੋਏ ਬੀਜੇਪੀ ਤੋਂ ਵੀ ਕੋਈ ਵੀ ਅੱਗੇ ਆ ਜਾਏ, ਬੀਜੇਪੀ ਨਹੀਂ ਅੱਗੇ ਆਉਣੀ ਚਾਹੀਦੀ। ਇਹਨਾਂ ਨੂੰ ਇਹ ਭੁੱਲ ਗਿਆ ਵੀ ਇੱਥੋਂ ਲੋਕਾਂ ਨੇ ਵੋਟਾਂ ਰਾਹੀਂ ਸਾਨੂੰ ਚੁਣ ਕੇ ਅੱਗੇ ਭੇਜਿਆ ਚਾਹੇ ਹੋਵੇ ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ, ਚਾਹੇ ਹੁਣ ਉਹ ਮਾਨਯੋਗ ਜਦੋਂ ਸ਼੍ਰੀ ਜੀਵਨ ਗੁਪਤਾ ਜੀ ਖੜੇ ਸੀਗੇ, ਸੰਜੀਵ ਅਰੋੜਾ ਜੀ ਖੜੇ ਸੀਗੇ, ਉਦੋਂ ਵੀ ਵੈਸਟ ਕਨਸਟੀਚੁਐਂਸੀ 'ਚ ਇਹੀ ਵਾਰਡ ਜਿੱਤਿਆ ਸੀਗਾ। ਠੀਕ ਹੈ, ਹੁਣ ਇਹੀ ਵਾਰਡ ਨੂੰ ਡਾਊਨ ਕਰਨਗੇ। ਹੁਣ ਮੈਨੂੰ ਇੱਕ ਗੱਲ ਦੱਸੋ, ਅਗਰ ਰੁਚੀ ਗੁਲਾਟੀ ਦੇ, ਮੇਰੀ ਵਾਈਫ ਦੇ ਕੰਮ ਰੁਕਣਗੇ ਤੇ ਲੋਕਾਂ ਨੂੰ ਨਹੀਂ ਪਤਾ, ਉਹਨਾਂ ਨੇ ਬਿਜ਼ਨਸ ਤੇ ਚਲੇ ਜਾਣਾ, ਉਹਨਾਂ ਨੂੰ ਸਿਰਫ ਇਹ ਲੱਗਣਾ ਕਿ ਕੌਂਸਲਰ ਕੰਮ ਨਹੀਂ ਕਰਾ ਰਹੀ।
ਕਰਾ ਰਹੀ,
ਪਰ ਐਕਚੁਅਲ ਦੇ ਵਿੱਚ ਮੈਮ, ਤੁਸੀਂ ਇਸ ਚੀਜ਼ ਨੂੰ ਸਮਝ ਸਕਦੇ ਹੋ ਐਜ਼ ਏ ਵਰਿਸ਼ਠ ਪੱਤਰਕਾਰ ਹੋਣ ਦੇ ਨਾਤੇ ਵੀ ਜਿਹੜੀ ਇਹ ਸਾਡੀ ਨੈਗੇਟਿਵਿਟੀ, ਸਾਡੇ ਕੰਮ ਰੋਕਣਗੇ ਤੇ ਲੋਕਾਂ 'ਚ ਅਸੀਂ ਨੈਗੇਟਿਵ ਹੋਵਾਂਗੇ। ਪਰ ਸਾਡਾ ਇੱਕ ਪੇਜ ਹੈ ਰੁਚੀ ਵਿਸ਼ਾਲ ਗੁਲਾਟੀ, ਤੁਸੀਂ ਜਾ ਕੇ ਉਹਨੂੰ ਪੇਜ ਦੇਖਣਾ, ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿਣਾ ਵੀ ਸਾਡਾ ਪੇਜ ਦੇਖਣਾ। ਅਸੀਂ ਇੱਕ ਵੀ ਦਿਨ ਹਸਬੈਂਡ ਵਾਈਫ ਔਰ ਸਾਡੇ ਸਾਰੇ ਬੀਜੇਪੀ ਦੇ ਕਾਰਜਕਰਤਾ ਸਾਥੀ ਇੱਕ ਵੀ ਦਿਨ ਅਸੀਂ ਘਰੇ ਨਹੀਂ ਬੈਠੇ ਹੈਗੇ। ਮੈਂ ਤੁਹਾਨੂੰ ਗੱਲ ਕਰ ਰਿਹਾ ਸੀਗਾ ਸਟਰੀਟ ਲਾਈਟਾਂ। ਸਾਡੇ ਵਾਰਡ ਨੂੰ ਹਾਲੇ ਤੱਕ ਇੱਕ ਸਟਰੀਟ ਲਾਈਟ ਨਹੀਂ ਮਿਲੀ। ਸਰਕਾਰ ਕੋਲ ਨਵੀਂ ਸੜਕਾਂ, ਜਦੋਂ ਜਾਂਦੇ ਹਾਂ, ਸਰਕਾਰ ਕੋਲ ਪੈਸੇ ਹੈ ਨਹੀਂਗੇ ਨਵੀਂ ਸੜਕਾਂ ਬਣਾਉਣ ਨੂੰ, ਪੈਸੇ ਨਹੀਂ ਹੈਗੇ, ਪੈਚ ਵਰਕ ਲਾ ਦਿਓ। ਸਾਨੂੰ ਪਤਾ ਹੈ ਵੀ ਤੁਹਾਡੀ ਝੋਲੀ 'ਚ ਕੁਝ ਨਹੀਂ ਹੈਗਾ, ਤੁਸੀਂ ਖਾਲੀ ਹੋ, ਤੁਹਾਡੇ ਕੋਲ ਐਡ ਜੋਗੇ ਪੈਸੇ ਨੇ, ਤੁਹਾਡੇ ਕੋਲ ਹੋਰ ਕੰਮ ਹੈਲੀਕਾਪਟਰਾਂ 'ਚ ਬਹਿਣ ਜੋਗੇ ਪੈਸੇ ਨੇ, ਤੁਹਾਡੇ ਕੋਲ ਵੱਡੇ ਵੱਡੇ ਕਾਫਲੇ ਲੈ ਕੇ ਚੱਲਣ ਦੇ ਪੈਸੇ ਨੇ। ਤੁਸੀਂ ਕਹਿੰਦੇ ਹੋ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਆਮ ਹੁੰਦਾ ਹੈ, ਉਹ 100 100 ਬੰਦੇ ਗਨਮੈਨ ਲੈ ਕੇ ਨਾਲ ਨਹੀਂ ਚੱਲਦਾ ਹੈਗਾ। ਇਹ ਲੋਕ ਹੁਣ ਸਮਝ ਚੁੱਕੇ ਆ।
100 100 ਗਨਮੈਨ, ਹਰੇਕ ਬੰਦੇ ਨੂੰ ਇੱਕ ਇੱਕ ਨਾਲ ਦਿੱਤਾ ਹੋਇਆ ਸੀ ਬਾਡੀਗਾਰਡ।
ਈਵਨ ਕਿ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਮੁੱਖ ਮੰਤਰੀ ਦੇ ਨਾਲ ਵੱਡੇ ਲੀਡਰਾਂ ਨਾਲ ਤਾਂ ਸਮਝ ਆਉਂਦੀ ਹੈ, ਇੱਥੇ ਤਾਂ ਵਾਰਡ ਇੰਚਾਰਜ ਨੂੰ ਗਨਮੈਨ ਮਿਲੇ ਹੋਏ ਆ।
ਜਿਹੜੇ ਤੀਜੇ ਨੰਬਰ ਤੇ ਰਹੇ, ਉਹ ਵੀ ਲੈ ਕੇ ਘੁੰਮਦੇ
ਸ਼ਾਇਦ ਉਹਨਾਂ ਨੂੰ ਹੋ ਸਕਦਾ ਜਾਨ ਦਾ ਖਤਰਾ ਹੋਵੇ, ਪਰ ਮੈਂ ਉਸ ਗੱਲ ਤੇ ਫੇਰ ਨਹੀਂ ਜਾਂਦਾ, ਮੈਂ ਵਿਸ਼ੇ ਤੋਂ ਨਹੀਂ ਭਟਕਦਾ। ਸਟਰੀਟ ਲਾਈਟਾਂ ਸਾਡੇ ਕੋਲ ਨਹੀਂ ਹੈਗੀਆਂ, not a single fogging machine ਸਾਡੇ ਕੋਲ ਨਹੀਂ ਹੈਗੀ। ਲਿਖ ਕੇ ਲੈਟਰ ਦੇ ਉੱਪਰ ਲਿਖ ਕੇ ਦਿੱਤਾ, 10 ਮਹੀਨੇ ਹੋ ਗਏ, 21 ਦਸੰਬਰ ਨੂੰ ਅਸੀਂ ਚੁਣਾਵ ਜਿੱਤੇ ਸੀਗੇ, ਇੱਕ ਵੀ ਫੋਗ ਸਾਡੇ ਕੋਲ ਉਹ ਫੋਗਿੰਗ ਮਸ਼ੀਨ ਨਹੀਂ ਹੈਗੀ।
ਫੋਗਿੰਗ ਮਸ਼ੀਨ।
ਤੁਸੀਂ ਮੰਨੋਗੇ, ਟਰਾਲੀ ਦੇ ਉੱਪਰ ਟਰਾਲੀ ਆਂਦੀ ਫੋਗਿੰਗ ਕਰਨ ਵਾਸਤੇ, ਹਰ ਵਾਰਡ ਚ ਆਂਦੀ ਹੈ। ਤੁਹਾਨੂੰ ਮੈਂ ਦੱਸਾਂ ਮੈਡਮ, ਇਹ ਘਪਲਾ ਹੈ, ਬਹੁਤ ਜਲਦੀ ਕੱਢੂੰਗਾ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਗੱਲ ਕਹਿ ਰਿਹਾ, ਘਪਲਾ ਹੈ। ਫੋਗਿੰਗ ਟਰਾਲੀ ਆਂਦੀ ਹੈ, ਅੱਗੇ ਜਿਹੜਾ ਵੀ ਕੌਂਸਲਰ ਚੁਣਿਆ ਜਾਂਦਾ ਸੀਗਾ, ਕੌਂਸਲਰ ਕੋਲ ਬਕਾਇਦਾ ਟਰਾਲੀ ਵਾਲਾ ਆਂਦਾ ਸੀਗਾ, ਸਾਈਨ ਕਰਵਾਉਂਦਾ ਸੀਗਾ ਕਿ ਸਾਨੂੰ ਦੱਸੋ ਜੀ ਅਸੀਂ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਜਾ ਕੇ ਫੋਗਿੰਗ ਕਰਾਈਏ। ਦੀਵਾਲੀ ਤੋਂ ਪਹਿਲਾਂ ਕਿੰਨਾ ਮੱਛਰ ਹੋ ਜਾਂਦਾ, ਮਲੇਰੀਆ ਫੈਲਣ ਡਰ ਹੁੰਦਾ। ਔਰ ਜਦੋਂ ਉਹਨਾਂ ਨੇ ਆਣਾ ਹੈ ਟਰਾਲੀ ਵਾਲਿਆਂ ਨੇ, ਤੁਸੀਂ ਮੰਨੋਗੇ ਸਾਡੇ ਆਫਿਸ ਦੇ ਵਿੱਚ ਐਜ਼ ਏ ਕਾਉਂਸਲਰ ਇੱਕ ਵਾਰੀ ਵੀ ਟਰਾਲੀ ਵਾਲਾ ਨਹੀਂ ਆਇਆ। ਅਸੀਂ ਬਹੁਤ ਜਲਦੀ ਬਾਏ ਨੇਮ ਉਸ ਬੰਦੇ ਦੀ ਕੰਪਲੇਂਟ ਪਾਣੀ ਹੈ, ਉਹਦੇ ਵੱਡੇ ਹੈਲਥ ਅਫਸਰ ਦੀ ਕੰਪਲੇਂਟ ਪਾਣੀ ਹੈ ਵੀ ਇਹ ਕਿਹੜੀ ਕਿਤਾਬ 'ਚ ਲਿਖਿਆ ਹੋਇਆ ਵੀ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਤੁਸੀਂ ਸਾਡੇ ਕੋਲ ਫੋਗਿੰਗ ਟਰਾਲੀ ਨਹੀਂ ਭੇਜਦੇ, ਫੋਗਿੰਗ ਮਸ਼ੀਨ ਤੁਸੀਂ ਸਾਨੂੰ ਨਹੀਂ ਦਿੱਤੀ, ਸਟਰੀਟ ਲਾਈਟ ਤੁਸੀਂ ਸਾਨੂੰ ਅੱਜ ਤੱਕ।
ਤੁਸੀਂ ਫੋਗਿੰਗ ਟਰਾਲੀ ਲਈ ਅਪਰੋਚ ਕੀਤੀ ਹੈ ਸਰ?
ਹਜ਼ਾਰਾਂ ਵਾਰ, ਸੈਂਕੜਾ ਵਾਰ, ਹਜ਼ਾਰਾਂ ਨਹੀਂ ਸੈਂਕੜਾ ਵਾਰ ਕੀਤੀ ਹੈ ਔਰ ਇਹਨਾਂ ਦੇ ਕੰਨ ਤੇ ਜੂੰ ਨਹੀਂ। ਈਵਨ ਕਿ ਕਮਿਸ਼ਨਰ ਸਾਹਿਬ ਨੂੰ ਕੀਤੀ।
ਮੇਅਰ ਮੈਡਮ ਨੂੰ ਕੀਤੀ ਹੈ, ਕਮਿਸ਼ਨਰ ਸਾਹਿਬ ਨੂੰ ਕੀਤੀ ਹੈ।
ਤੁਹਾਨੂੰ ਯਾਦ ਹੋਊਗਾ ਬੀਜੇਪੀ ਨੇ ਇੱਕ ਧਰਨਾ ਲਾਇਆ ਸੀਗਾ, 7 ਦਿਨ ਅਸੀਂ ਜ਼ੋਨ ਡੀ ਦੇ ਵਿੱਚ ਦਿਨ ਰਾਤ ਸੁੱਤੇ ਸੀਗੇ ਔਰ ਮੈਂ ਔਰ ਮੇਰੀ ਵਾਈਫ ਅਸੀਂ 7 ਦਿਨ ਉੱਥੇ ਸੁੱਤੇ ਰਹੇ, ਠੀਕ ਹੈ, ਲੋਕਾਂ ਦੇ ਹੱਕਾਂ ਲਈ। ਮੇਰੇ ਉੱਤੇ ਪਰਚਾ ਕਰਾਇਆ ਗਿਆ, ਅੱਜ ਵੀ ਉਹ ਪਰਚਾ ਸਟੈਂਡ ਬੋਲਦਾ ਹੈ। ਕਦ ਲਈ? ਮੈਂ ਇਹਨਾਂ ਦਾ ਕੋਈ ਮੈਡਮ ਮੇਅਰ ਦਾ ਜਾਂ ਕਮਿਸ਼ਨਰ ਦੇ ਦਫ਼ਤਰੋਂ ਸਮਾਨ ਕੱਢ ਕੇ ਵੇਚਣ ਲੱਗਾ ਸੀਗਾ? ਅਸੀਂ ਆਪਣੇ ਵਾਰਡ ਦੇ ਕੰਮ ਲੈ ਕੇ ਗਏ ਸੀਗੇ, ਆਪਣੇ ਏਰੀਆ ਦੇ ਕੰਮ ਲੈ ਕੇ ਗਏ ਸੀ, ਆਪਣੇ ਘਰ ਦੇ ਕੰਮ ਲੈ ਕੇ ਨਹੀਂ ਗਏ ਸੀਗੇ। ਮੈਂ ਜਾ ਕੇ ਇਹ ਨਹੀਂ ਕਿਹਾ ਸੀਗਾ ਕਿ ਮੇਰਾ ਥੜਾ ਉੱਚਾ ਕਰਾ ਦਿਓ, ਮੇਰੇ ਘਰ ਦੇ ਬਾਹਰ 10 ਲਾਈਟਾਂ ਲਵਾ ਦਿਓ। ਮੈਂ ਆਪਣੇ ਵਾਰਡ ਦੇ ਲੋਕਾਂ ਦਾ ਕੰਮ ਲੈ ਕੇ ਗਿਆ ਸੀਗਾ ਔਰ ਉਹਦਾ ਮੈਨੂੰ ਖਮਿਆਜਾ ਕੀ ਭੁਗਤਣਾ ਪਿਆ ਵੀ ਬੀਇੰਗ ਉਹਨਾਂ ਨੂੰ ਲੱਗਦਾ ਸੀਗਾ ਕਿ ਅਗਰ ਮਹਿਲਾ ਪਾਰਸ਼ਦ ਦੇ ਉੱਪਰ ਪਰਚਾ ਦੇਵਾਂਗੇ ਤੇ ਮਤਲਬ ਕਿਤੇ ਨਾ ਕਿਤੇ ਲੋਕਾਂ ਦੀ ਨੈਗੇਟਿਵਿਟੀ ਹੋਊਗੀ, ਤੇ ਉਹਨੇ ਬਕਾਇਦਾ ਮੇਰੇ ਨਾਲ ਮੇਰੇ 4 ਕੌਂਸਲ ਸਾਥੀਆਂ ਦੇ ਉੱਪਰ ਪਰਚਾ ਕਰਾਇਆ, ਜਿਹਦੇ ਦੂਜਾ ਨਾਮ ਮੇਰਾ ਸੀਗਾ, ਦੂਸਰਾ ਜਾਂ ਤੀਸਰਾ ਨਾਮ ਸੀਗਾ। ਮੈਂ ਤੁਹਾਨੂੰ ਫਿਰ ਉਸ ਗੱਲ ਤੇ ਆਉਣਾ ਵੀ ਜਿਹੜਾ ਬੰਦਾ ਆਵਾਜ਼ ਚੱਕਦਾ ਹੈ, ਇਹ ਉਹਦੇ ਤੇ ਪਰਚੇ ਕਰਾਉਂਦੇ ਆ, ਜਿਹੜਾ ਬੰਦਾ ਕੰਮ ਲੈ ਕੇ ਜਾਂਦਾ ਹੈ, ਇਹ ਉਹਦੇ ਕੰਮ ਰੋਕਦੇ ਆ। ਫੋਗਿੰਗ ਮਸ਼ੀਨ ਤੁਹਾਨੂੰ ਕਹਿ ਦਿੱਤਾ, ਸਟਰੀਟ ਲਾਈਟਾਂ ਤੁਹਾਨੂੰ ਕਹਿ ਦਿੱਤੀਆਂ, ਪਾਰਕ ਕਮੇਟੀਆਂ ਤੇ ਆ ਜਾਓ। ਪਾਰਕ ਕਮੇਟੀਆਂ, ਜਦੋਂ ਕੋਈ ਕੌਂਸਲਰ ਬੰਦਾ ਪਾਰਕ ਕਮੇਟੀਆਂ ਬਣਾਉਂਦਾ ਹੈ, ਅਸੀਂ ਪਾਰਕ ਕਮੇਟੀਆਂ ਦੀ ਫਾਈਲ ਬਣਾ ਕੇ ਦਿੱਤੀ ਹੋਈ ਹੈ, ਹਾਲੇ ਤੱਕ ਸਾਡੀ ਪਾਰਕ ਕਮੇਟੀ ਦੀ ਫਾਈਲ ਨਹੀਂ ਆਈ। ਮੈਂ ਇਮਾਨਦਾਰੀ ਨਾਲ ਕਹਿ ਰਿਹਾ, ਇਮਾਨਦਾਰੀ ਨਾਲ, ਇੱਕ ਕੌਂਸਲਰ ਦੀ ਸੈਲਰੀ ਸਿਰਫ 17,000 ਰੁਪਈਆ ਹੈ ਸਿਰਫ 17,000 ਰੁਪਈਆ।
ਜੀ,
ਸੀਵਰਮੈਨ ਭਰਾ ਨੇ ਜਿਹੜੇ ਸਾਡੇ ਸਫਾਈ ਸੇਵਕ ਭਰਾ ਨੇ, ਉਹ ਵੀ 40 40 45 45 ਹਜ਼ਾਰ ਤਨਖਾਹ ਲੈਂਦੇ ਆ ਤੇ ਕੌਂਸਲਰ ਦੀ ਤਨਖਾਹ 17,000 ਰੁਪਈਆ।
ਲੈ ਰਹੇ ਨੇ।
ਔਨ ਰਿਕਾਰਡ ਕਹਿ ਰਹੇ ਹਾਂ ਵੀ ਸਾਡੀ ਪਾਰਕ ਕਮੇਟੀਆਂ ਦੇ ਵਿੱਚ ਜਦੋਂ ਆਪਾਂ ਮਾਲੀ ਰੱਖਦੇ ਹਾਂ, ਸਰਕਾਰ ਕੋਲ ਦੇਣ ਨੂੰ ਮਾਲੀ ਨਹੀਂ ਹੈਗੇ। ਮੇਰੀ ਗੱਲ ਨੂੰ ਧਿਆਨ ਨਾਲ ਸਮਝਣਾ, ਸਰਕਾਰ ਕੋਲ ਦੇਣ ਨੂੰ ਮਾਲੀ ਨਹੀਂ ਹੈਗੇ। ਤੁਸੀਂ ਪੂਰੇ ਪੂਰੇ ਲੁਧਿਆਣੇ ਚਲੇ ਜਾਣਾ, ਪ੍ਰਾਈਵੇਟ ਮਾਲੀ ਰੱਖੇ ਹੋਏ ਆ। ਹਰ ਜਿਹੜੇ 2-2 ਹਜ਼ਾਰ ਰੁਪਏ ਪਾਰਕ ਦਾ ਮਿਲਦਾ ਹੈ, ਸਾਡੇ ਇੱਥੇ ਪਾਰਕ ਹੈਗੇ 10, ਜਿਨ੍ਹਾਂ ਚੋਂ ਅਸੀਂ 6 ਪਾਰਕ ਸੰਭਾਲ ਰਹੇ ਹਾਂ, 4 ਪਾਰਕ ਅਸੀਂ as it is handover ਕਰਤੇ। ਉਹ 6 ਪਾਰਕਾਂ ਦਾ ਸਾਨੂੰ ਮਿਲਣਾ ਕਿੰਨਾ? 12,000 ਰੁਪਈਆ। ਸਾਡੀ ਪਾਰਕ ਕਮੇਟੀਆਂ ਪਾਸ ਨਹੀਂ ਹੋਈਆਂ। ਮੈਡਮ ਦੀ ਤਨਖਾਹ 17,000 ਰੁਪਈਆ, 17,000 ਵਿੱਚੋਂ 12,000 ਰੁਪਈਆ ਅਸੀਂ ਮਾਲੀਆਂ ਨੂੰ ਦੇ ਰਹੇ ਹਾਂ। ਠੀਕ ਹੈ ਜੀ, ਇਹ ਇਸ ਗਵਰਨਮੈਂਟ ਦਾ ਹਾਲ ਹੈ। ਉਸ ਤੋਂ ਬਾਅਦ ਤੁਸੀਂ ਆ ਜਾਓ ਟਿਊਬਵੈੱਲ ਕਮੇਟੀਆਂ ਦੇ ਉੱਪਰ, ਟਿਊਬਵੈੱਲ ਆਪਰੇਟਰ ਕਮੇਟੀਆਂ। ਉਹ ਟਿਊਬਵੈੱਲ ਆਪਰੇਟਰ ਕਮੇਟੀਆਂ ਹਾਲੇ ਤੱਕ ਪਾਸ ਨਹੀਂ ਹੋਈਆਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸੰਜੀਵ ਅਰੋੜਾ ਜੀ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਆ ਜਿਹੜੇ ਤੁਹਾਡੇ ਦੱਲੇ ਬੰਦੇ ਘੁੰਮਦੇ ਪਏ ਨਾ, ਇਹ ਅਫਸਰਾਂ ਦੇ ਉੱਪਰ ਜਾ ਕੇ ਦਬਾਅ ਪਾਉਂਦੇ ਆ ਵੀ ਦੇ ਮੰਨ ਲਓ ਹੁਣ ਸਾਡੇ ਵਾਰਡ ਦੇ ਵਿੱਚ ਫੋਰ ਐਗਜ਼ਾਮਪਲ 10 ਟਿਊਬਵੈੱਲ ਨੇ ਤੇ ਅਸੀਂ 10 ਮੈਂਬਰਾਂ ਦੇ ਨਾਮ ਭੇਜਣੇ ਆ, ਉਹਨਾਂ ਨੂੰ ਟਿਊਬਵੈੱਲ ਔਨ ਆਫ ਕਰਨ ਦੇ ਪੈਸੇ ਮਿਲਦੇ ਆ, ਔਨ ਆਫ ਕਰਨ ਦੇ ਪੈਸੇ ਮਿਲਦੇ ਆ।
ਔਨ ਆਫ ਕਰਨ
ਠੀਕ ਹੈ ਜੀ, ਉਹ ਤਕਰੀਬਨ 3,000 ਰੁਪਏ ਨੋਮੀਨਲ ਦੇ ਪੈਸੇ ਆਉਂਦੇ ਆ।
ਕਿਸੇ ਵੀ ਤਰੀਕੇ ਦੀ ਡਿਊਟੀ।
ਮੇਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਖੁਦ ਜਾ ਕੇ ਟਿਊਬਵੈੱਲਾਂ ਨੂੰ ਔਨ ਆਫ ਕਰਕੇ ਆਉਂਦੇ ਆ।
ਖੁਦ on off in the sense ਵੀ ਉਹ ਖਰਾਬ ਹੋ ਜਾਂਦਾ, ਉਹਦੀ ਦੇਖ ਰੇਖ ਹੈ, ਮੋਟਰ ਸੜ ਗਈ, ਉਹ ਰਿਪੋਰਟ ਕਰਨੀ ਹੁੰਦੀ ਹੈ।
ਦੇਖ ਰੇਖ ਕਰਦੇ ਜੀ,
ਜਦੋਂ ਤੁਸੀਂ ਦੇਖੋ ਭੈਣ ਜੀ ਕਿਤੇ ਪਾਣੀ ਨਹੀਂ ਆਉਂਦਾ, ਪੈਨਿਕ ਮਾਹੌਲ ਹੋ ਜਾਂਦਾ, ਜਿਹਦੇ ਘਰ ਪਾਣੀ ਨਹੀਂ ਹੈਗਾ ਰੌਲਾ ਪਾਏਗਾ।
ਬਿਲਕੁਲ।
ਉਹ ਪਾਰਕਾਂ ਦੇ ਜਿਹੜੇ ਟਿਊਬਵੈੱਲ ਸਾਡੇ ਬੰਦੇ ਨਿਸ਼ਕਾਮ ਸਾਡੇ ਕਾਰਜਕਰਤਾ ਕੰਮ ਕਰਦੇ ਆ। ਉਹ ਸਾਡੀ ਪਾਰਕ ਸੌਰੀ ਟਿਊਬਵੈੱਲ ਕਮੇਟੀਆਂ, ਟਿਊਬਵੈੱਲ ਆਪਰੇਟਰ ਕਮੇਟੀਆਂ, ਮੈਂ ਪੂਰੇ ਹੋਸ਼ੋਵਾਜ਼ ਨਾਲ ਕਹਿ ਰਿਹਾ, ਇਸ ਕਰਕੇ ਨਹੀਂ ਪਾਸ ਹੋਈਆਂ ਕਿਉਂਕਿ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਬੰਦਿਆਂ ਦੀ ਪੁਰਜੋਰ ਕੋਸ਼ਿਸ਼ ਹੈ ਵੀ ਉਸ ਕਮੇਟੀਆਂ ਦੇ ਵਿੱਚ ਵੀ ਸਾਡੇ ਤਿੰਨ ਤਿੰਨ ਚਾਰ ਚਾਰ ਬੰਦੇ ਸਾਡੇ ਪਾਏ ਜਾਣ ਜਾਂ ਸਾਨੂੰ ਪਾਇਆ ਜਾਵੇ। ਇਹ ਵੀ ਕੋਈ ਵੱਡੀ ਗੱਲ ਨਹੀਂ ਕਿ ਇਹਨਾਂ ਨੂੰ ਪਾਇਆ ਜਾਵੇ। ਕਿਉਂ ਪਾਇਆ ਜਾਵੇ ਜੀ? ਲੋਕਾਂ ਨੇ ਚੁਣ ਕੇ ਸਾਨੂੰ ਭੇਜਿਆ। ਟਿਊਬਵੈੱਲ ਖਰਾਬ ਹੋ ਗਿਆ, ਮੈਡਮ ਕੌਂਸਲਰ ਟਿਊਬਵੈੱਲ ਨਹੀਂ ਚੱਲ ਰਿਹਾ, ਮੈਡਮ ਕੌਂਸਲਰ ਪਾਣੀ ਨਹੀਂ ਆ ਰਿਹਾ। ਕੰਮ ਕਰਾਵੇ ਕੌਂਸਲਰ, ਦੇ ਤਾਂ ਹੋ ਜਾਣ ਚੰਗੇ, ਤੁਸੀਂ ਕਹੋ ਜੀ ਸਾਡੀ ਸਰਕਾਰ ਕਰਾ ਰਹੀ ਹੈ, ਦੇ ਹੋ ਜਾਣ ਮਾੜੇ ਤਾਂ ਕੌਂਸਲਰ ਮਾੜਾ। ਇਹ ਕਿਹੜੀ ਕਿਤਾਬ 'ਚ ਲਿਖਿਆ?
ਬਿਲਕੁਲ।
ਉਸ ਤੋਂ ਬਾਅਦ ਆ ਜਾਓ ਗੱਲ ਆ ਪਾਰਕਾਂ ਦੀ ਗੱਲ, ਪਾਰਕਾਂ ਦੀ ਸਾਫ਼ ਸਫਾਈ ਨੂੰ ਲੈ ਕੇ ਮੈਂ ਬੜੀ ਗੱਲ ਕਹਿ ਰਿਹਾ।
ਪਾਰਕਾਂ ਦੀ ਸਾਫ਼ ਸਫਾਈ ਨੂੰ ਲੈ ਕੇ।
ਦੇਖੋ, ਕਹਿਣ ਲੱਗੇ ਅਸੀਂ ਬਿਲਕੁਲ ਝੂਠ ਨਹੀਂ ਕਵਾਂਗੇ। ਸਾਡੇ ਜਿਹੜੇ ਪਹਿਲੇ ਇੱਥੇ ਦੇ ਵਿਧਾਇਕ ਸੀਗੇ ਸਵਰਗੀ ਸ਼੍ਰੀ ਗੁਰਪ੍ਰੀਤ ਸਿੰਘ ਗੋਗੀ ਜੀ, ਉਹਨਾਂ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਕੁਝ ਕੰਮ ਸਾਡੇ ਕੌਂਸਲਰ ਬਣਨ ਤੋਂ ਪਹਿਲਾਂ ਪਾਸ ਕਰਾਏ ਹੋਏ ਸੀਗੇ, ਜਿਹੜੇ ਕਿ ਤੁਸੀਂ ਇਮੇਜਿਨ ਕਰੋ ਅੱਜ ਲਗਭਗ ਸਾਲ ਬਾਅਦ ਸ਼ੁਰੂ ਹੋ ਰਹੇ ਹੈ। ਠੀਕ ਹੈ, ਮੈਂ ਤੁਹਾਨੂੰ ਮੈਡਮ ਤੁਸੀਂ ਟਾਈਮ ਨਿਕਾਲ ਲਓ।
ਮਤਲਬ ਉਹਨਾਂ ਦੇ ਪਾਸ ਕਰਾਏ ਹੋਏ ਕੰਮ ਵੀ ਉਦੋਂ ਕੰਟੀਨਿਊ ਸ਼ੁਰੂ ਨਹੀਂ ਹੋਏ ਸੀਗੇ, ਤੁਹਾਡੇ ਕਹਿਣ ਦਾ ਮਤਲਬ?
ਨਹੀਂ, ਇਹਨਾਂ ਨੇ ਸ਼ੁਰੂ ਕੀਤਾ ਸੀਗਾ ਜਦੋਂ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਸੀਗਾ, ਉਦੋਂ ਸ਼ੁਰੂਆਤ ਕੀਤੀ ਗਈ ਸੀ ਵੋਟਾਂ ਦਾ ਟਾਈਮ, ਉਸ ਟਾਈਮ ਤੇ ਉਹਨਾਂ ਨੇ ਸ਼ੁਰੂ ਕਰਾਇਆ ਸੀਗਾ।
ਵਿਧਾਇਕ ਦੇ ਇਲੈਕਸ਼ਨ ਦਾ।
ਔਰ ਪਾਰਕਾਂ ਨੂੰ ਜਦੋਂ ਰੈਨੋਵੇਸ਼ਨ ਤਿੰਨ ਪਾਰਕਾਂ ਦੀ ਸੀਗੀ ਉਹਦੇ ਵਿੱਚ, ਤੇ ਉਹਨੂੰ ਸਿਰਫ ਪੇਂਟ ਕਰਕੇ ਛੱਡ ਦਿੱਤਾ ਗਿਆ ਸੀਗਾ ਵੋਟਾਂ ਦੇ ਵਾਸਤੇ।
ਵੋਟਾਂ ਦੇ
ਉਹਦੇ ਬਾਅਦ ਉਹ ਕੰਮ ਕਿਤੇ ਨਹੀਂ ਸੀ ਬੋਲਿਆ ਜਾ ਰਿਹਾ। ਉਹਦੇ ਬਾਅਦ ਮੈਂ ਬਾਰ-ਬਾਰ ਆਵਾਜ਼ ਚੱਕੀ ਹੈ ਕਿ ਜਦੋਂ ਇੰਨਾ ਪੈਸਾ ਪਾਸ ਹੋਇਆ ਤਿੰਨ ਪਾਰਕਾਂ ਦਾ ਤੇ ਕੰਮ ਕੀ ਹੋਇਆ? ਸਿਰਫ ਇੱਕ ਪੋਚਾ ਮਾਰਿਆ ਗਿਆ ਪੇਂਟ ਦਾ। ਉਸ ਨੂੰ ਲੈ ਕੇ ਕੰਮ ਸ਼ੁਰੂ ਕੀਤਾ। ਕੰਮ ਸ਼ੁਰੂ ਕਰਨ ਤੋਂ ਬਾਅਦ ਉਹਦੇ ਵਿੱਚ ਅੜਿੰਗੀਆਂ ਐਸੀਆਂ ਪਾਈਆਂ ਗਈਆਂ ਕੰਮਾਂ ਵਿੱਚ।
ਨਹੀਂ ਨਹੀਂ, ਉਹਦੇ 'ਚ ਮੈਂ ਇੱਕ ਗੱਲ ਥੋੜੀ ਐਡ ਕਰਦਾ। ਪਾਰਕਾਂ ਦਾ ਕੰਮ ਸਿਰਫ ਲੋਕਾਂ ਦੀ ਵੋਟਾਂ ਲੈਣ ਲਈ ਆਪਾਂ ਪਾਰਕਾਂ ਨੂੰ ਰੰਗ ਕਰਾ ਕੇ ਛੱਡਤਾ। ਮੈਡਮ ਨੇ ਕਿਹਾ ਵੀ ਤੁਸੀਂ ਸਾਨੂੰ ਹਿਸਾਬ ਦਿਓ, ਐਜ਼ ਏ ਕੌਂਸਲਰ ਸਾਡਾ ਹਿਸਾਬ ਲੈਣਾ ਬਣਦਾ ਵੀ ਦੇ ਲੱਖਾਂ ਰੁਪਈਆ ਪਾਸ ਹੋਇਆ ਤੇ ਉਹ ਪੈਸਾ ਕਿੱਥੇ ਹੈ? ਫਿਰ ਇਹਨਾਂ ਨੂੰ ਜਾਗੋ ਹੋਈ ਵੀ ਹੁਣ ਇਹ ਆਵਾਜ਼ ਚੱਕਣਗੇ। ਔਰ ਇਹਨਾਂ ਨੇ ਇੱਕ ਆਵਾਜ਼ ਚੱਕੀ ਸੀਗੀ ਵੀ ਆਪਾਂ ਜਦੋਂ ਘਰ ਦੀ ਕੰਸਟਰਕਸ਼ਨ ਸ਼ੁਰੂ ਕਰਦੇ ਹਾਂ ਤੇ ਪਹਿਲਾਂ ਆਪਣੇ ਘਰ ਨੂੰ ਰੈਨੋਵੇਟ ਕਰਾਉਂਦੇ ਹਾਂ, ਉਸ ਤੋਂ ਬਾਅਦ ਰੰਗ ਰੋਗਨ ਕਰਾਉਂਦੇ ਹਾਂ,
ਪਹਿਲਾਂ ਤੋੜਾ ਭੰਨੀ ਕੀਤੀ ਜਾਂਦੀ ਹੈ,
ਤੋੜਾ ਭੰਨੀ ਕੀਤੀ ਜਾਂਦੀ ਸੀ।
ਉਸ ਤੋਂ ਬਾਅਦ ਰੰਗ ਰੋਗਨ ਹੁੰਦਾ ਹੈ।
ਪੇਂਟ ਦਾ ਕੰਮ ਲਾਸਟ ਦਾ।
ਜੀ।
ਤੇ ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਤੁਸੀਂ ਪਹਿਲਾਂ ਰੰਗ ਕਰਾ ਰਹੇ ਹੋ, ਤੋੜਾ ਭੰਨੀ ਅੱਜ ਸ਼ੁਰੂ ਕਰ ਰਹੇ ਹੋ ਸਾਲ ਬਾਅਦ? ਮਤਲਬ ਇਹ ਇਹਨਾਂ ਦੇ ਛੋਟੇ ਛੋਟੇ ਘਪਲੇ ਨੇ। ਮੈਂ ਤੁਹਾਨੂੰ ਫਿਰ ਕਹਿੰਦਾ, ਤੁਹਾਨੂੰ ਮੈਂ ਇੱਕ ਪਾਰਕ 'ਚ ਲੈ ਕੇ ਚੱਲੂੰਗਾ ਜਾਂ ਤੁਸੀਂ ਕੱਲ ਟਾਈਮ ਨਿਕਾਲਣਾ। ਮੈਡਮ, ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਕੋਈ ਵੀ ਪਾਰਕ ਹੋਵੇ ਉਹਦੇ ਜ਼ਮੀਨ ਦੇ ਉੱਪਰ ਰੇਤਾ ਪੈਂਦਾ ਜਾਂ ਮਿੱਟੀ ਪੈਂਦੀ ਹੈ?
ਮਿੱਟੀ ਪੈਂਦੀ ਹੈ ਸਰ।
ਮਿੱਟੀ ਪੈਂਦੀ ਹੈ ਨਾ ਜੀ।
ਮਿੱਟੀ ਪੈਂਦੀ ਹੈ।
ਸਾਡੇ ਪਾਰਕਾਂ ਦੇ ਵਿੱਚ ਰੇਤਾ ਦੇ ਢੇਰੀਆਂ ਲੱਗੀਆਂ ਪਈਆਂ।
ਸਾਡੇ ਵਾਰਡ ਦੇ ਲੋਕ ਸਾਡੇ ਨਾਲ ਕਿਤੇ ਨਾ ਕਿਤੇ ਦੋ ਚਾਰ ਲੋਕ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ, ਅਸੀਂ ਉਹ ਕੰਮ ਰੁਕਵਾਇਆ ਹੋਇਆ। ਅਸੀਂ ਜਾ ਕੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਵੀ ਇਹ ਕਿਹੜੀ ਕਿਤਾਬ 'ਚ ਲਿਖਿਆ ਅੱਜ ਤੱਕ ਵੀ ਭਾਈ ਪਾਰਕਾਂ ਦੇ ਵਿੱਚ ਰੇਤਾ ਪਾਇਆ ਜਾਂਦਾ? ਵੀ ਭਾਈ ਇਹਨਾਂ ਦੀ ਸਰਕਾਰ ਤਾਂ ਪਤਾ ਨਹੀਂ 6 ਮਹੀਨੇ ਬਾਅਦ ਰਹਿਣੀ ਹੈ ਕਿ ਨਹੀਂ ਰਹਿਣੀ, ਪਰ ਅਸੀਂ 4 ਸਾਲ ਲੋਕਾਂ ਦੇ ਵਿੱਚ ਜ਼ਰੂਰ ਹੈਗੇ ਆ। ਅਸੀਂ 4 ਸਾਲ ਲੋਕਾਂ ਨੂੰ ਜਵਾਬ ਦੇਣਾ ਇਸ ਗੱਲ ਦਾ ਵੀ ਅਸੀਂ ਲੋਕਾਂ ਨੂੰ ਜਾ ਕੇ ਕੀ ਜਵਾਬ ਦੇਵਾਂਗੇ, ਤੁਸੀਂ ਪਾਰਕਾਂ ਦੇ ਵਿੱਚ ਮਿੱਟੀ ਦੀ ਜਗ੍ਹਾ ਰੇਤਾ ਪਾਤਾ। ਔਰ ਮੈਂ ਤੁਹਾਨੂੰ ਇਹ ਗੱਲ ਉੱਪਰੋਂ ਬਣਾ ਕੇ ਨਹੀਂ ਕਹਿ ਰਿਹਾ, ਤੁਸੀਂ ਚੈਨਲ ਨੂੰ ਜਦੋਂ ਕਲੋਜ਼ ਕਰੋਗੇ ਇਸ ਇੰਟਰਵਿਊ ਨੂੰ, ਤੁਸੀਂ ਜਾ ਕੇ ਦੇਖਣਾ ਤਿੰਨ ਢੇਰੀਆਂ ਲੱਗੀਆਂ ਜੀ ਰੇਤੇ ਦੀਆਂ। ਔਰ ਪਿਛਲੇ ਡੇਢ ਹਫ਼ਤੇ ਤੋਂ ਸਾਰੇ ਅਫਸਰ ਸਾਹਿਬਾਨਾਂ ਨੂੰ ਇਹ ਗੱਲ ਕਹਿ ਰਹੇ ਹਾਂ ਕਿ ਭਾਈ ਚੁਕਾ ਲਓ, ਚੁਕਾ ਲਓ, ਚੁਕਾ ਲਓ, ਅੱਜ ਤੱਕ ਕੋਈ ਕਾਰਵਾਈ ਨਹੀਂ।
ਕੋਈ ਕਾਰਵਾਈ ਨਹੀਂ।
ਜੇ ਹੁਣ ਉਹ ਕੰਮ ਸਾਲ ਨਹੀਂ ਸ਼ੁਰੂ ਹੋਇਆ, ਮੈਡਮ ਕੌਂਸਲਰ ਨੇ ਦਬਾਅ ਪਾ ਕੇ ਕੰਮ ਸ਼ੁਰੂ ਕਰਾਤਾ, ਫਿਰ ਉਹਦੇ ਵਿੱਚ ਵੀ ਸਾਨੂੰ ਪੀੜਾ ਹੋ ਰਹੀ ਹੈ ਵੀ ਸਾਡੇ ਐਮਐਲਏ ਦਾ ਕੰਮ ਪਾਸ ਕਰਾਇਆ ਹੋਇਆ ਹੈ, ਅਸੀਂ ਕਰਾਵਾਂਗੇ। ਫਿਰ ਆਪਣੀ ਇੱਕ ਈਗੋ ਹਰਟ ਹੋ ਜਾਂਦੀ ਹੈ ਕਿ ਅਸੀਂ ਕਰਾਵਾਂਗੇ, ਤੇ ਕਰਾਓ ਨਾ, ਸਾਲ ਹੋ ਗਿਆ, ਕਿਉਂ ਨਹੀਂ ਕਰਾਇਆ? ਜੇ ਅਸੀਂ ਹੁਣ ਲੋਕਾਂ ਦੇ ਚੁਣੇ ਹੋਏ ਆ, ਲੋਕਾਂ ਨੇ ਸਾਡੇ ਘਰ ਦੀ ਬੈਲ ਮਾਰਨੀ ਹੈ। ਪਹਿਲੀ ਗੱਲ ਤਾਂ ਇਹਨਾਂ ਨੂੰ ਇਹ ਸਮਝ ਨਹੀਂ ਹੈਗੀ ਵੀ ਜਦੋਂ ਇਹ ਜਿਹੜੀਆਂ ਲੜਾਈਆਂ ਹੁੰਦੀਆਂ, ਵਿਚਾਰਧਾਰਾ ਹੁੰਦੀਆਂ, ਇਹ ਇਲੈਕਸ਼ਨ ਤੋਂ ਪਹਿਲਾਂ ਦੀ ਹੁੰਦੀਆਂ।
ਪਹਿਲਾਂ ਦੀ ਹੁੰਦੀ ਜੀ।
ਜਦੋਂ ਇੱਕ ਬੰਦਾ ਨੋਮੀਨੇਟਡ ਇਲੈਕਟਡ ਹੋ ਗਿਆ, ਨੋਮੀਨੇਟ ਨਹੀਂ ਇਲੈਕਟਡ ਹੋ ਗਿਆ, ਚੁਣਿਆ ਗਿਆ, ਲੋਕਾਂ ਨੇ ਚੁਣ ਕੇ ਉਹਨਾਂ ਨੂੰ ਬਿਠਾ ਦਿੱਤਾ ਸੀਟ ਦੇ ਉੱਪਰ, ਤੇ ਕੰਮ ਉਹਨੇ ਕਰਨੇ, ਆਪਾਂ ਕੀ ਕਰਦੇ ਆ ਜੀ? ਆਪਾਂ ਕਿਉਂ ਖੜਦੇ ਆ?
ਤੇ ਵੈਸੇ ਵੀ ਮੈਨੂੰ ਲੱਗਦਾ ਹੈ ਕਿ ਜੇ ਇਹਨਾਂ ਨੂੰ ਇੰਨਾ ਹੀ ਸੀਗਾ, ਇਹਨਾਂ ਦੇ ਇੰਚਾਰਜ ਸਾਂਭ ਸਕਦੇ ਸੀ, ਫਿਰ ਆਪਾਂ ਇੰਨੇ ਇਲੈਕਸ਼ਨਸ ਤੇ ਕਿਉਂ ਆਪਾਂ ਪੈਸਾ ਲਗਾਉਂਦੇ ਆ? ਕਿਉਂ ਇੱਕ ਲੋਕਾਂ ਦੇ ਦਿੱਤੇ ਹੋਏ ਇੱਕ ਅਮਾਉਂਟ ਨੂੰ ਤੁਸੀਂ ਫਾਲਤੂ ਚ ਖਰਚ ਰਹੇ ਹੋ? ਜੇ ਕੰਮ ਤੁਹਾਡੇ ਇੰਚਾਰਜ ਸਾਂਭ ਸਕਦੇ ਸੀਗੇ ਤਾਂ ਕਿਉਂ ਨਾ ਉਹਨਾਂ ਦੇ ਹੱਥ ਹੀ ਦੇ ਦਿੱਤਾ ਗਿਆ? ਇਲੈਕਸ਼ਨ ਲੇਟ ਕਰਾਏ ਗਏ ਤੇ ਤੁਸੀਂ ਨਾ ਹੀ ਕਰਾਉਂਦੇ।
ਜੀ, ਚੋਣ ਪ੍ਰਚਾਰ ਕਰਨ ਦੀ ਵੀ ਲੋੜ ਨਹੀਂ ਸੀ।
ਹਾਂ, ਬਿਲਕੁਲ ਕੋਈ ਜ਼ਰੂਰਤ ਨਹੀਂ ਸੀਗੀ। ਨਾ ਕੁਰਸੀਆਂ ਤੇ ਬੈਠੋ ਇੰਚਾਰਜ ਬਣ ਕੇ, ਸਾਰੇ ਆਪਣੇ ਆਪਣੇ ਕੰਮ ਸਾਂਭੋ, ਨਾ ਕਾਉਂਸਲਰ ਦੀ ਲੋੜ ਹੁੰਦੀ, ਨਾ ਮੇਅਰ ਦੀ ਲੋੜ ਹੁੰਦੀ। ਕੋਈ ਗੱਲ ਨਹੀਂ, ਇੰਚਾਰਜ ਲੱਗੇ ਹੁੰਦੇ ਤੁਹਾਡੇ ਸਾਰੇ ਵਾਰਡਾਂ 'ਚ ਤੇ ਮੈਨੂੰ ਲੱਗਦਾ ਜ਼ਿਆਦਾ ਵਧੀਆ ਕੰਮ ਹੋ ਜਾਂਦਾ।
ਜ਼ਿਆਦਾ ਵਧੀਆ ਹੋਣਾ ਸੀ। ਇੱਕ ਸਰ, ਤੁਸੀਂ ਜ਼ਿਕਰ ਕੀਤਾ ਸੀਗਾ ਕਿ ਜਦੋਂ ਐਮਐਲਏ ਗੋਗੀ ਜੀ ਸੀ, ਉਦੋਂ ਕੰਮ ਨੇ ਜਿਹੜੇ ਬੜੇ ਚੰਗੇ ਤਰੀਕੇ ਦੇ ਨਾਲ ਹੋ ਵੀ ਰਹੇ ਸੀ ਔਰ ਲੋਕ ਕਰ ਵੀ ਰਹੇ ਸੀ, ਆਪਦੇ ਨੁਮਾਇੰਦੇ ਵੀ। ਉਸ ਤੋਂ ਬਾਅਦ ਸੰਜੀਵ ਅਰੋੜਾ ਜੀ ਦੇ ਕਿਵੇਂ ਵਿਚਾਰ ਕਰਦੇ ਹੋ?
ਨਹੀਂ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਦੇਖੋ ਜਿਹੜਾ ਬੰਦਾ ਚੁਣਿਆ ਜਾਂਦਾ ਨਾ, ਚਾਹੇ ਐਮਐਲਏ ਹੈ ਚਾਹੇ ਕਾਉਂਸਲਰ ਹੈ, ਉਹ ਆਪਣੀ ਜੀ ਜਾਨ ਲਗਾ ਕੇ ਕੰਮ ਕਰਦਾ ਹੈ। ਕੋਈ ਥੋੜਾ ਕਰਦਾ, ਕੋਈ ਵੱਧ ਕਰਦਾ ਹੈ। ਪਰ ਸਵਾਲ ਹੈ ਵੀ ਜਿਹੜਾ ਬੰਦਾ ਚੁਣਿਆ ਗਿਆ ਉਹਦੇ ਕੰਮਾਂ ਨੂੰ ਅਗਰ ਗੋਗੀ ਜੀ ਇਸ ਦੁਨੀਆ 'ਚ ਨਹੀਂ ਰਹੇ, ਤੇ ਕਿਆ ਅਸੀਂ ਇਸ ਵਾਰਡ ਨੂੰ ਲਵਾਰਸ ਛੱਡ ਦਈਏ?
ਨਹੀਂ ਰਹੇ, ਬਿਲਕੁਲ ਨਹੀਂ।
ਤੇ ਫਿਰ ਅਸੀਂ ਜ਼ੋਰ ਲਾ ਕੇ ਉਸ ਕੰਮ ਨੂੰ ਧੱਕਾ ਲਾ ਕੇ ਤੇ ਸ਼ੁਰੂ ਕਰਾਤਾ, ਤੇ ਅਸੀਂ ਕੋਈ ਪਾਪ ਤਾਂ ਨਹੀਂ ਕੀਤਾ ਹੈਗਾ।
ਬਿਲਕੁਲ।
ਬਾਕੀ ਰਹੀ ਸੰਜੀਵ ਅਰੋੜਾ ਜੀ ਦੀ ਗੱਲ, ਮੈਂ ਸਤਿਕਾਰਯੋਗ ਸੰਜੀਵ ਅਰੋੜਾ ਜੀ ਨੂੰ ਇਲੈਕਸ਼ਨ ਦੇ ਵਿੱਚ ਹੀ ਦੇਖਿਆ ਸੀਗਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਆਪਣੇ ਵਾਰਡ 'ਚ ਨਹੀਂ ਦੇਖਿਆ, ਮੈਨੂੰ ਨਹੀਂ ਪਤਾ ਉਹ ਕਿੱਥੇ ਰਹਿੰਦੇ ਹੈਗੇ ਆ। ਪਰ ਬਟ ਹਾਂ, ਇੰਨਾ ਜ਼ਰੂਰ ਹੈ ਵੀ ਜਿਹੜੇ ਉਹਨਾਂ ਦੇ ਨੁਮਾਇੰਦੇ ਨੇ, ਉਹ ਉਹਨਾਂ ਦਾ ਨਾਮ ਜ਼ਰੂਰ ਖਰਾਬ ਕਰ ਰਹੇ ਆ। ਇਹ ਮੈਂ ਤੁਹਾਨੂੰ ਬੜੀ ਹੋਸ਼ੋਆਵਾਜ਼ ਨਾਲ ਗੱਲ ਕਹਿ ਰਿਹਾ, ਜਿਸ ਦਿਨ ਉੱਪਰ ਉਹਨਾਂ ਨੂੰ ਪਤਾ ਲੱਗ ਗਿਆ ਮੰਤਰੀ ਸਾਹਿਬ ਨੂੰ ਵੀ ਮੇਰੇ ਵਾਰਡ ਦੇ ਵਿੱਚ ਜਿਹੜੇ ਬੰਦੇ ਛੱਡੇ ਨੇ ਉਹ ਕਿਸ ਕਿਸ ਤਰੀਕੇ ਦੇ ਪਾਈਪਾਂ ਕੱਟ ਰਹੇ ਹੈ, ਕਿਸ ਕਿਸ ਤਰੀਕੇ ਨਾਲ ਰੇਤੇ ਦੀ ਜਗ੍ਹਾ ਮਿੱਟੀ ਦੀ ਜਗ੍ਹਾ ਰੇਤਾ ਪਾ ਰਹੇ ਹੈ, ਕਿਸ ਕਿਸ ਜਗ੍ਹਾ ਦੇ ਉੱਪਰ ਕੀ ਕੀ ਕੰਮ ਕਰ ਰਹੇ ਹੈ। ਜਿਸ ਦਿਨ ਪਤਾ ਲੱਗ ਗਿਆ ਉਸ ਦਿਨ। ਪਰ ਅਸੀਂ ਕਹਿੰਦੇ ਚਲੋ ਚੰਗੀ ਗੱਲ ਹੈ ਜੀ। ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਇੱਕ ਅੱਛੀ ਗੱਲ ਵੀ ਹੈ, ਜੋ ਅੱਜ ਉਹ ਕੰਮ ਕਰ ਰਹੇ ਹੈ, ਠੀਕ ਹੈ, ਆਉਣ ਵਾਲਾ ਟਾਈਮ ਫਿਰ ਸਾਨੂੰ ਵੀ ਮੌਕਾ ਮਿਲੇਗਾ, ਸਾਡਾ ਨੁਮਾਇੰਦਾ ਵੀ ਬੀਜੇਪੀ ਦਾ ਅੱਗੇ ਆਏਗਾ। ਜੇ ਮਾੜੇ ਕਰਮ ਕਰਨਗੇ, ਇਹਨਾਂ ਦੀ ਕੁਰੀਤੀਆਂ ਤੇ ਕਰਨਗੀਆਂ। ਇਹ ਸੋਚਦੇ ਆ ਵੀ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ, ਪਰ ਮੈਨੂੰ ਇੰਨਾ ਲੱਗਦਾ ਕਿ ਜਦੋਂ ਤੁਸੀਂ ਕਿਸੇ ਦੀ ਆਤਮਾ ਦੁਖਾਉਂਦੇ ਹੋ, ਜਦੋਂ ਕਿਸੇ ਦੀ ਠੇਸ ਪਹੁੰਚਾਉਂਦੇ ਹੋ, ਤਾਂ ਉਹਦਾ ਜਵਾਬ ਰੱਬ ਦਿੰਦਾ। ਅੱਜ ਬਹੁਤ ਸਾਰੇ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਅਸੀਂ ਬਹੁਤ ਜਲਦੀ ਇੱਕ ਘੋਟਾਲਾ ਇਹਨਾਂ ਦਾ ਹੋਰ ਕੱਢਾਂਗੇ। ਵੈਸੇ ਮੈਂ ਦੱਸਣਾ ਨਹੀਂ ਸੀਗਾ, ਪਰ ਮੈਂ ਤੁਹਾਨੂੰ ਦੱਸੂੰਗਾ। ਜਿਹੜੀਆਂ ਟਰਾਲੀਆਂ ਤੇ ਬਹਿ ਬਹਿ ਕੇ, ਮੈਨੂੰ ਇੱਕ ਗੱਲ ਦੱਸੋ, ਟਰਾਲੀ ਤੇ ਬਹਿ ਕੇ ਅੱਜ ਤੱਕ ਤੁਸੀਂ ਕੋਈ ਕਾਉਂਸਲਰ ਜਾਂ ਕੋਈ ਨੁਮਾਇੰਦਾ ਬਹਿ ਕੇ ਕੋਈ ਫੋਗਿੰਗ ਕਰਾਉਂਦੇ ਦੇਖਿਆ?
ਬਿਲਕੁਲ ਨਹੀਂ ਸਰ।
ਕਾਰ ਤੋਂ ਬਾਅਦ ਨਾ ਅਗਰ ਇਨੋਵਾ ਕਾਰ ਦਾ ਵੀ ਚਲਾਣੀ ਹੈ ਨਾ, ਤਾਂ ਉਹਦਾ ਵੀ ਵੱਖਰਾ ਲਾਇਸੈਂਸ ਲੈਣਾ ਪੈਂਦਾ। ਤੇ ਆਪਾਂ ਟਰਾਲੀਆਂ ਤੇ ਬਹਿ ਕੇ ਫੋਗਿੰਗ ਕਰਾਉਂਦੇ ਆ। ਨਾ ਕਮਿਸ਼ਨਰ ਸਾਹਿਬ, ਉਹ ਵੀ, ਉਹਨਾਂ ਨੂੰ ਵੀ ਦਿਖਣਾ ਬੰਦ ਹੋ ਗਿਆ, ਉਹਨਾਂ ਨੂੰ ਵੀਡੀਓ ਭੇਜੀਆਂ, ਮੇਅਰ ਮੈਡਮ ਔਰ ਜਿੰਨਾ ਇਹਨਾਂ ਦਾ ਪ੍ਰਸ਼ਾਸਨਿਕ ਜੋ ਵੀ ਹੈਗਾ ਅਫਸਰ ਸਾਹਿਬਾਨ ਨੇ, ਸਭ ਨੂੰ ਭੇਜਿਆ ਗਿਆ।
ਤੁਹਾਡੇ ਕੋਲ ਸਾਰੀਆਂ ਵੀਡੀਓਜ਼
ਮੇਰੇ ਕੋਲ ਹੈਗੀਆਂ ਜੀ, ਮੇਰੇ ਕੋਲ ਕੀ ਉਹਨਾਂ ਦੇ ਪੇਜ ਤੇ ਪਈਆਂ ਹੋਈਆਂ। ਉਹ ਤਾਂ ਇਸ ਗੱਲ ਤੇ ਆਪਣੇ ਟੌਰ ਸਮਝਦੇ ਆ। ਉਹ ਤਾਂ ਕਹਿੰਦੇ ਕੋਈ ਗੱਲ ਨਹੀਂ, ਸਾਡੀ ਸਰਕਾਰ ਆ, ਕਰਾ ਲਓ ਪਰਚਾ। ਸਾਡੇ ਉੱਪਰ ਪਰਚਾ ਹੋ ਸਕਦਾ ਹੈ ਕਿਉਂਕਿ ਅਸੀਂ ਆਪਣੇ ਵਾਰਡ ਦੇ ਲੋਕਾਂ ਦੇ ਕੰਮਾਂ ਨੂੰ ਲੈ ਕੇ ਪਰਚੇ ਕਰਾਏ। ਸਾਨੂੰ ਮਾਣ ਹੈ ਇਸ ਗੱਲ ਦਾ, ਮੈਂ ਫਖਰ ਨਾਲ ਕਹਿੰਦਾ ਵੀ ਸਾਡੇ ਤੇ ਪਰਚਾ ਇਸ ਗੱਲ ਦਾ ਹੋਇਆ, ਵੀ ਮੇਰੇ ਉੱਪਰ ਪਰਚਾ ਇਸ ਗੱਲ ਦਾ ਹੋਇਆ ਕਿ ਮੈਂ ਲੋਕਾਂ ਦੇ ਕੰਮ ਲੈ ਕੇ ਗਿਆ ਸੀਗਾ।
ਕੰਮ ਲੈ ਕੇ।
ਜੋ ਤੁਹਾਡੇ ਤੇ ਪਰਚੇ ਹੋਣਗੇ, ਤੁਸੀਂ ਮਾਣ ਕਰੋਗੇ ਛਾਤੀ ਤੇ ਹੱਥ ਰੱਖ ਕੇ ਵੀ ਹਾਂ ਜੀ ਅਸੀਂ ਪਾਈਪ ਕਟਾਈ ਸੀ, ਸਾਡੇ ਤੇ ਪਰਚਾ ਹੋ ਗਿਆ, ਅਸੀਂ ਲਾਈਟਾਂ ਨੂੰ ਇੱਧਰ ਉੱਧਰ ਕੀਤਾ, ਸਾਡੇ ਤੇ ਪਰਚਾ ਹੋ ਗਿਆ। ਆ ਲਾਈਟਾਂ ਦੀ ਗੱਲ ਲਾ ਲਓ, ਇਲੈਕਸ਼ਨ ਟਾਈਮ ਦੇ ਵਿੱਚ ਬੋਰੀਆਂ ਭਰ ਭਰ ਕੇ, ਮੈਡਮ ਤੁਹਾਡੇ ਘਰ ਦੇ ਬਾਹਰ ਲਾਈਟ ਲਵਾ ਦਈਏ, ਤੁਸੀਂ ਕਿਹਾ ਲਾ ਦਿਓ, ਕਿੰਨੀਆਂ ਲਾਈਏ ਦੱਸੋ, ਤੁਸੀਂ ਕਿਹਾ ਦੋ ਲਾ ਦਿਓ, ਆ ਚੱਕੋ ਤਿੰਨ ਲਾਤੀਆਂ। ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਰਿਹਾ ਮੈਮ, ਕਦੀ ਇਸ ਗੱਲ ਨੂੰ ਉਜਾਗਰ ਕਰਨਾ, ਜਿੰਨੀਆਂ ਵੀ ਸਟਰੀਟ ਲਾਈਟਾਂ ਲੁਧਿਆਣਾ ਵੈਸਟ ਕੌਂਸਟੀਚੁਐਂਸੀ ਦੇ ਵਿੱਚ ਇਲੈਕਸ਼ਨ ਦੇ ਦੌਰਾਨ ਲਾਈਆਂ ਗਈਆਂ, ਇਹ ਕਿਸੇ ਰਿਕਾਰਡ 'ਚ ਨਹੀਂ ਬੋਲਦੀਆਂ। ਅਗਰ ਮੰਨ ਲਓ ਹੁਣ ਉਹਨਾਂ ਨੇ ਲਾਈਟਾਂ ਲਵਾਤੀਆਂ ਤੁਹਾਡੇ ਘਰ ਦੇ ਬਾਹਰ ਤਿੰਨ ਲਾਈਟਾਂ ਲਵਾਤੀਆਂ, ਤੁਸੀਂ ਇੱਕ ਮੰਨੀ ਸੀਗੀਆਂ, ਤੁਸੀਂ ਕਿਹਾ ਜੀ ਵਾਹ ਵਾਹ, ਆਮ ਆਦਮੀ ਪਾਰਟੀ ਦਾ ਬੰਦਾ ਹੀ ਬੜੇ ਵਧੀਆ, ਜਿੱਤੇ ਕਿਉਂ?
ਜੀ,
ਬਾਈ ਇਲੈਕਸ਼ਨ ਸੀਗੇ।
ਬਾਈ ਇਲੈਕਸ਼ਨ।
ਠੀਕ ਹੈ ਜੀ, ਹੁਣ ਉਹ ਲਾਈਟ ਹੋ ਗਈ ਖਰਾਬ, ਤੁਸੀਂ ਕਿਹਦੇ ਕੋਲ ਜਾਓਗੇ? ਕਾਉਂਸਲਰ ਕੋਲ।
ਕਾਉਂਸਲਰ ਕੋਲ।
ਕਿ ਮੈਡਮ ਕਾਉਂਸਲਰ ਸਾਡੇ ਘਰ ਦੀ ਲਾਈਟ ਠੀਕ ਕਰਾ ਦਿਓ। ਮੈਡਮ ਉਹ ਟਾਟਾ ਕੰਪਨੀ ਕੋਲ ਠੇਕਾ ਵਾ, ਔਰ ਟਾਟਾ ਕੰਪਨੀ ਦੇ ਨੁਮਾਇੰਦੇ ਉਸ ਪਿੱਲਰ ਦੇ ਉੱਪਰ ਹੀ ਨਹੀਂ ਚੜ੍ਹਦੇ ਕਿਉਂਕਿ ਉਹ ਰਿਕਾਰਡ 'ਚ ਨਹੀਂ ਬੋਲ ਰਹੀ। ਉਹਨਾਂ ਕੋਲ ਜਿਹੜੀਆਂ ਲਾਈਟਾਂ ਰਿਕਾਰਡ 'ਚ ਹੈਗੀਆਂ, ਅਗਰ ਉਹ ਖਰਾਬ ਹੋ ਜਾਣਗੀਆਂ, ਉਹ ਬਦਲੀ ਜਾਣਗੀਆਂ, ਪੀਲੀਆਂ ਹੋ ਜਾਣਗੀਆਂ, ਚਿੱਟੀਆਂ ਲਾਈ ਜਾਣਗੀਆਂ, ਛੋਟੀ ਹੈ ਤੇ ਵੱਡੀ ਲਾਈ ਜਾਏਗੀ। ਪਰ ਉਹ ਕਹਿੰਦੇ ਜਿਹੜੀ ਲਾਈਟ ਰਿਕਾਰਡ 'ਚ ਨਹੀਂ ਹੈਗੀ, ਅਸੀਂ ਉਹਨੂੰ ਕਿੱਦਾਂ ਠੀਕ ਕਰ ਦਈਏ? ਹੁਣ ਉਹ ਗੱਲਾਂ ਕੌਣ ਸੁਣਦਾ ਪਿਆ? ਕਾਉਂਸਲਰ।
ਕਾਉਂਸਲਰ।
ਇਹਨਾਂ ਨੇ ਤਾਂ ਝੂਠੀਆਂ ਲਾਈਟਾਂ ਲਾ ਕੇ, ਡੰਮੀਆਂ ਲਾਈਟਾਂ ਲਾ ਕੇ ਤੇ ਵੋਟਾਂ ਲੈ ਲਈਆਂ, ਜਵਾਬ ਦੇਣ ਨੂੰ ਕਾਉਂਸਲਰ। ਮਤਲਬ ਇੱਦਾਂ ਦੇ ਮਲਟੀਪਲ ਇਸ਼ੂ ਨੇ। ਆ ਜਿਹੜੀਆਂ ਤੁਸੀਂ ਇਹ ਗੱਲ ਕਰਦੇ ਹੋ, ਜਿਹੜੀ ਹੈਂਡੀ ਫੋਗਿੰਗ ਮਸ਼ੀਨ ਹੈ ਸਾਡੇ ਵਾਰਡ ਦੇ ਵਿੱਚ ਹੈਂਡੀ ਫੋਗਿੰਗ ਮਸ਼ੀਨ ਨਹੀਂ ਹੈ, ਮੈਂ ਤੁਹਾਨੂੰ ਕਹਿ ਰਿਹਾ।
ਜੀ, ਅੱਜ ਤੱਕ ਨਹੀਂ ਆਈ?
ਅੱਜ ਤੱਕ ਨਹੀਂ ਹੈ। 10 ਮਹੀਨੇ ਦੀ ਹੈਂਡੀ ਫੋਗਿੰਗ ਮਸ਼ੀਨ। ਜਿਹੜੇ ਕੁਝ ਇਲਾਕੇ ਇੱਦਾਂ ਦੇ ਹੁੰਦੇ ਜਿਨ੍ਹਾਂ ਦੀ ਟਰਾਲੀਆਂ ਨਹੀਂ ਜਾਂਦੀਆਂ, ਉਹਦੇ 'ਚ ਹੈਂਡੀ ਫੋਗਿੰਗ ਮਸ਼ੀਨ ਲੈ ਕੇ ਜਾਂਦੇ ਆ, ਰਾਈਟ? ਉਹਦਾ ਕਾਗਜ਼ਾਂ 'ਚ ਤੇਲ ਆ ਰਿਹਾ।
ਉਹਦਾ ਕਾਗਜ਼ਾਂ ਦੇ ਵਿੱਚ ਪੈਟਰੋਲ ਆ ਰਿਹਾ, ਪੈਟਰੋਲ ਕਿੱਥੇ ਜਾ ਰਿਹਾ ਹੈ? ਜਿਸ ਦਿਨ ਇਸ ਗੱਲ ਨੂੰ ਕੱਢਿਆ ਤੇ ਬੜੇ ਅਫਸਰ ਥੱਲੋਂ ਲੈ ਕੇ ਉੱਤੇ ਤੱਕ ਰਗੜੇ ਜਾਣਗੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਘਪਲੇ ਕੀਤੇ ਜਾ ਰਹੇ
ਹਾਂ, ਹੁਣ ਜਿਹੜੀ ਟਰਾਲੀ ਆਂਦੀ ਹੈ, ਉਹਦੇ 'ਚ ਕੀ ਹੈ? ਕੌਂਸਲਰ ਕੋਲ ਨਾ ਟਰਾਲੀ ਆਂਦੀ ਹੈ, ਉਹ ਆ ਕੇ ਉਹਨਾਂ ਕੋਲ ਏਰੀਆ ਲੈਂਦੀ ਹੈ ਵੀ ਕੌਂਸਲਰ ਸਾਹਿਬ, ਦੱਸੋ ਕਿਹੜੇ ਕਿਹੜੇ ਏਰੀਆ 'ਚ ਫੋਗਿੰਗ ਕਰਕੇ ਆਈਏ, ਕਿੱਥੇ ਰਿਕੁਆਇਰਮੈਂਟ ਹੈ। ਹੁਣ ਆਂਦੇ ਕਿਉਂ ਨਹੀਂ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿਉਂ ਨਹੀਂ ਆਂਦੇ। ਉਹ ਟਾਈਮ ਹੁੰਦਾ ਕੁਝ ਘੰਟਾ, ਸਵਾ ਘੰਟਾ। ਹੁਣ ਸਾਨੂੰ ਤਾਂ ਮੈਡਮ ਪਤਾ ਹੀ ਨਹੀਂ ਕਿੰਨੇ ਲੀਟਰ ਪੈਟਰੋਲ ਮਿਲਦਾ, ਕਿੰਨਾ ਨਹੀਂ, ਪਰ ਹਾਂ, ਅੰਦਾਜ਼ਨ ਮੇਰੇ ਕੋਲ 50-60 ਲੀਟਰ ਪੈਟਰੋਲ ਮਿਲਦਾ ਹੈ। ਅੰਦਾਜ਼ਾ, ਮੈਂ ਸ਼ਾਇਦ ਹੋ ਸਕਦਾ ਮੈਂ ਗਲਤ ਵੀ ਹੋਵਾਂ, ਕਿਉਂਕਿ ਸਾਡੇ ਕੋਲ ਆਉਂਦਾ ਸਾਨੂੰ ਪਤਾ ਹੋਵੇ ਨਾ, ਪਰ ਸਾਨੂੰ ਨਾਲ ਦੇ ਕੌਂਸਲਰ ਦੱਸਦੇ ਵੀ ਕਾਫੀ ਪੈਟਰੋਲ ਮਿਲਦਾ ਹੈ ਜਾਂ ਦਵਾਈ ਮਿਲਦੀ ਹੈ। ਹੁਣ ਉਹ ਜਿਹੜਾ ਪੈਟਰੋਲ ਹੈ, ਹੁਣ ਕੌਂਸਲਰ ਕੋਲ ਆਉਣਗੇ। ਅਸੀਂ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਜੋ ਧਰਨਾ ਲਾਇਆ। ਮੇਰੀ ਇੱਕ ਬੇਨਤੀ ਹੈ, ਇੰਟਰਵਿਊ ਨੂੰ ਪੂਰਾ ਚਲਾਉਣਾ ਜੀ।
ਜੀ ਜੀ
ਠੀਕ ਹੈ, ਪਲੀਜ਼ ਇਹਨੂੰ ਕੱਟਣਾ ਨਾ। ਅਸੀਂ ਕਮਿਸ਼ਨਰ ਸਾਹਿਬ ਨੂੰ ਕਿਹਾ ਕਿ ਕਮਿਸ਼ਨਰ ਸਾਹਿਬ, ਆ ਜਿਹੜਾ ਫੋਗਿੰਗ ਮਸ਼ੀਨ ਨਾ ਜਦੋਂ ਆਂਦੀ ਹੈ, ਸਾਡੇ ਕੋਲ ਸਾਈਨ ਕਰਾਵੇ ਔਰ ਜਦੋਂ ਕੰਪਲੀਟ ਕਰਕੇ ਆਵੇ ਤੇ ਕੌਂਸਲਰ ਕੋਲ ਸਾਈਨ ਕਰਾਵੇ, ਕੌਂਸਲਰ ਨੂੰ ਪਤਾ ਹੋਵੇ ਵੀ ਘੰਟਾ ਡੇਢ ਘੰਟਾ ਮੇਰੇ ਵਾਰਡ ਨੂੰ ਲਾ ਕੇ ਆਏ ਆ। ਰਾਈਟ? ਉਹਦੇ ਨਾਲ ਕੀ ਹੋਏਗਾ? ਕਹਿੰਦੇ ਜੀ ਉਹ ਕਿਉਂ ਜ਼ਰੂਰੀ ਹੈ? ਅਸੀਂ ਕਿਹਾ ਜੀ ਪਹਿਲਾਂ ਤਾਂ ਇਤਿਹਾਸ ਗਵਾਹ ਹੈ, ਪਹਿਲਾਂ ਤਾਂ ਇਦਾਂ ਹੀ ਹੁੰਦਾ ਸੀਗਾ। ਦੂਸਰੀ ਗੱਲ, ਐਟਲੀਸਟ ਸਾਨੂੰ ਪਤਾ ਹੋਊਗਾ ਕਿ ਜਿਹੜਾ ਪੈਟਰੋਲ ਡੀਜ਼ਲ ਮਿਲਿਆ, ਉਹ ਸਹੀ ਜਗ੍ਹਾ ਦੇ ਉੱਪਰ ਲੱਗਿਆ, ਹੁਣ ਇਹਦੇ ਚ ਘਪਲਾ ਪਤਾ ਕੀ ਹੈ ਮੈਡਮ?
ਯੂਜ਼ ਹੋਇਆ ਨਹੀਂ।
ਉਹ 15 ਮਿੰਟ, 20 ਮਿੰਟ ਫੋਗਿੰਗ ਕਰਕੇ, ਆਪਣੀ ਵੀਡੀਓ ਬਣਾ ਕੇ, ਰੀਲ ਪਾ ਕੇ, ਆਪਾਂ ਤਾਂ ਵਾਹ ਵਾਹ ਹੀ ਲੈ ਲਈ ਵੀ ਸਰਕਾਰ ਕੰਮ ਕਰ ਰਹੀ ਹੈ। ਕੌਂਸਲਰ ਨੂੰ ਜ਼ੀਰੋ ਦਿਖਾਤਾ ਵੀ ਇਹਦੇ ਕੋਲ ਟਰਾਲੀ ਸੀ, ਦੇਖਿਓ ਜੀ ਭੇਜੀ ਨਹੀਂ, ਮੁੱਛਾਂ ਨੂੰ ਤਾ ਦੇ ਕੇ ਭੇਜੀ ਨਹੀਂ। ਪਰ ਹੁੰਦਾ ਪਤਾ ਕੀ ਹੈ? ਉਹ ਪੈਟਰੋਲ ਸਾਰਾ ਵਿਕ ਰਿਹਾ ਜੇ। ਹੁਣ 1 ਘੰਟੇ ਦੀ ਜਗ੍ਹਾ 15 ਮਿੰਟ ਟਰਾਲੀ ਚੱਲੇਗੀ ਤਾਂ ਕਿਤੇ ਨਾ ਕਿਤੇ ਪੈਟਰੋਲ ਮਿਸਯੂਜ਼ ਹੋਊਗਾ। ਮਤਲਬ ਐਸਾ ਮਲਟੀਪਲ ਇਸ਼ੂ ਨੇ ਜਿਨ੍ਹਾਂ ਅੰਦਰ ਵੱਡੇ ਲੈਵਲ ਤੇ ਘਪਲੇਬਾਜ਼ੀ ਚੱਲ ਰਹੀ ਹੈ ਔਰ ਸਤਿਕਾਰਯੋਗ ਮਾਨਯੋਗ ਜਿਹੜੇ ਸੰਜੀਵ ਅਰੋੜਾ ਜੀ ਨੇ, ਉਹਨਾਂ ਨੂੰ ਉੱਤੇ ਬੈਠ ਕੇ ਨਹੀਂ ਪਤਾ ਵੀ ਥੱਲੇ ਕੀ ਚੱਲ ਰਿਹਾ। ਇਹ ਪਤਾ ਉਦੋਂ ਲੱਗਣਾ ਮੈਂ ਇਹ ਪਤਾ ਉਦੋਂ ਲੱਗੇਗਾ, ਇਹ ਪਤਾ ਉਦੋਂ ਲੱਗਣਾ ਜਦੋਂ ਪਟਾਕਾ ਪੈ ਗਿਆ।
ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਸੰਜੀਵ ਅਰੋੜਾ ਜੀ ਨੂੰ ਮੈਂ ਦੇਣਾ ਚਾਹੁੰਦਾ ਕਿ ਸੰਜੀਵ ਅਰੋੜਾ ਜੀ, ਜੇ ਤੁਹਾਨੂੰ ਲੋਕਾਂ ਨੇ ਚੁਣ ਕੇ ਇੱਥੇ ਬਿਠਾਇਆ ਵਾ ਤੇ ਭਾਈ ਥੱਲੇ ਕੋਈ ਵੀ ਲੀਡਰ ਉਦੋਂ ਲੀਡਰ ਬਣਦਾ ਸਹੀ ਮਾਇਨੇ 'ਚ, ਤੁਸੀਂ ਉਦੋਂ ਲੀਡਰ ਮੰਨੇ ਜਾਓਗੇ ਜਦੋਂ ਤੁਹਾਡੀ ਟੀਮ ਥੱਲੇ ਵਧੀਆ ਹੋਊਗੀ। ਜੇ ਤੁਹਾਡੀ ਟੀਮ ਹੀ ਮਾੜੀ ਹੈ ਨਾ, ਤੇ ਇਹ ਮੰਨ ਕੇ ਚੱਲਿਓ ਜਿਸ ਦਿਨ ਤੁਸੀਂ ਵਾਰਡ ਦੇ ਉੱਪਰ ਜ਼ਮੀਨ ਦੇ ਉੱਪਰ ਆਏ, ਤੁਹਾਨੂੰ ਪਤਾ ਲੱਗ ਜਾਊਗਾ ਵੀ ਲੋਕੀ ਕਿੰਨੇ ਪਰੇਸ਼ਾਨ ਨੇ। ਇਹ ਸੋਚਦੇ ਆ ਕਿ ਅਸੀਂ ਕੌਂਸਲਰ ਦੇ ਕੰਮ ਰੋਕ ਕੇ ਵਾਹ ਵਾਹ ਹੀ ਲੈ ਰਹੇ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ, ਲੋਕੀ ਇਹਨਾਂ ਨੂੰ ਸਵਾਲ ਕਰਦੇ ਆ ਕਿ ਭਾਈ ਕੰਮ ਤਾਂ ਕੌਂਸਲਰ ਦਾ, ਤੂੰ ਕਿਵੇਂ ਕਰਾਈ ਜਾਂਦਾ ਪਰ ਅਸੀਂ ਇੰਨੀ ਗੱਲ 'ਚ ਖੁਸ਼ੀ ਆ, ਪਰ ਕਿਤੇ ਨਾ ਕਿਤੇ ਸਾਡੇ ਵਾਰਡ ਦਾ ਤਾਂ ਕੰਮ ਹੋ ਰਿਹਾ।
ਜੀ।
ਇਦਾਂ ਨਹੀਂ ਉਹ ਤਾਂ ਹੁੱਦਾ ਹੋ ਰਿਹਾ, ਪਰ ਬਹੁਤ ਇੰਨਾ ਕਹਿ ਸਕਦਾ ਮੈਮ ਲਾਸਟ ਦੇ ਵਿੱਚ ਕਿ ਅਸੀਂ ਬਹੁਤ ਸੰਘਰਸ਼ ਕਰ ਰਹੇ ਹਾਂ, ਬਹੁਤ ਸੰਘਰਸ਼ ਕਰ ਰਹੇ ਹਾਂ, ਪਰ ਅਸੀਂ ਨਾ ਡਰਾਂਗੇ ਨਾ ਰੁਕਾਂਗੇ, ਕਿਉਂਕਿ ਸਾਡੀ ਕੋਈ ਕਮਜ਼ੋਰੀ ਨਹੀਂ। ਅਸੀਂ ਕਿਸੇ ਕੋਲੋਂ ਪੈਸਾ ਨਹੀਂ ਖਾਂਦੇ, ਅਸੀਂ ਕਿਸੇ ਦੇ ਮਾਂ ਦੇ ਕਾਣੇ, ਕਿਸੇ ਬੰਦੇ ਦੇ, ਕਿਸੇ ਗਲਤ ਬੰਦੇ ਦੇ ਕਾਣੇ ਨਹੀਂ ਹੈਗੇ।
ਪਰ ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਇਹ ਘਪਲੇ ਤੁਸੀਂ ਜ਼ਰੂਰ ਉਜਾਗਰ ਕਰਨਾ, ਇਹ ਪਾਰਕਾਂ ਦੇ ਵਿੱਚ ਜਾ ਕੇ ਰੇਤਾ ਜ਼ਰੂਰ ਦੇਖਣਾ, ਨਹੀਂ ਤੇ ਤੁਹਾਨੂੰ ਇੱਕ ਅੱਧੇ ਦਿਨ ਤੱਕ ਦਿਖਾਵਾਂਗੇ, ਉੱਥੇ ਦਾ ਵੀ ਅਸੀਂ ਸਿਸਟਮ ਨੂੰ ਲੈ ਕੇ ਆਵਾਂਗੇ। ਬਾਕੀ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨਾ ਲੰਬਾ ਸਾਨੂੰ, ਸਾਡਾ ਵੀ ਥੋੜਾ ਮਨ ਹਲਕਾ ਹੋ ਗਿਆ ਤੁਹਾਡੇ ਨਾਲ ਗੱਲ ਕਰਕੇ। ਵੀ ਅਸੀਂ ਵੀ ਉਮੀਦ ਕਰਦੇ ਹਾਂ ਤੁਹਾਡਾ ਇੱਕ ਅੱਛਾ ਚੈਨਲ ਹੈ ਵੀ ਜਿਹੜਾ ਇਹ ਆਵਾਜ਼ ਹੈ ਇਹ ਲੋਕਾਂ ਤੱਕ ਪਹੁੰਚੇਗੀ ਔਰ ਲੋਕ ਸਾਨੂੰ ਸਮਝਣਗੇ ਵੀ ਸਾਡੇ ਕੰਮਾਂ ਨੂੰ ਲੈ ਕੇ ਸਾਡੀ ਇਮਾਨਦਾਰੀ 'ਚ ਕੋਈ ਫਰਕ ਨਹੀਂ ਹੈ। ਅਸੀਂ ਤਾਂ ਪਾਗਲਾਂ ਵਾਂਗੂ ਮੈਮ, ਇੱਕ ਕੌਂਸਲਰ ਹੁੰਦਾ ਹੈ, ਮੇਰੀ ਮੈਡਮ ਦੇ ਨਾਲ ਮੇਰੀ ਵੀ 17 ਸਾਲ ਦੀ ਵਰਕਿੰਗ ਹੈ। ਅਸੀਂ ਮੀਆਂ ਬੀਬੀ ਘਰ-ਬਾਰ ਛੱਡ ਕੇ, ਆਪਣੇ ਬੱਚਿਆਂ ਨੂੰ ਛੱਡ ਕੇ ਗਲੀ ਗਲੀ ਕੁੱਚੇ ਕੁੱਚੇ ਹੋਏ ਪਏ ਹਾਂ, ਗਲੀ ਗਲੀ ਕੁੱਚੇ ਕੁੱਚੇ ਹੋਏ ਪਏ ਹਾਂ। ਔਰ ਖਾਲੀ ਅਸੀਂ ਪਰੇਸ਼ਾਨ ਨਹੀਂ ਹਾਂ, ਅਫਸਰ ਸਹਿਬਾਨ ਵੀ ਇਹ ਆਮ ਆਦਮੀ ਪਾਰਟੀ ਦੇ ਬੰਦਿਆਂ ਕੋਲ ਬਹੁਤ ਪਰੇਸ਼ਾਨ ਨੇ।
ਤੰਗ ਪਰੇਸ਼ਾਨ।
ਇਹ ਮੈਂ ਤੁਹਾਨੂੰ ਇਮਾਨਦਾਰੀ ਨਾਲ ਕਹਿ ਰਿਹਾ।
ਜੀ, ਸੋ ਬਿਲਕੁਲ ਵਾਰਡ ਨੰਬਰ 73 ਦੇ ਵਿੱਚ ਮੌਜੂਦ ਸੀ, ਹਾਲਾਤ ਤੁਹਾਨੂੰ ਮੌਕੇ ਤੇ ਦਿਖਾਈ ਦਿੱਤੇ ਨੇ। ਬੀਜੇਪੀ ਦੀ ਮੌਜੂਦਾ ਕੌਂਸਲਰ ਰੁਚੀ ਵਿਸ਼ਾਲ ਗੁਲਾਟੀ ਜੀ ਤੇ ਉਹਨਾਂ ਦੇ ਪਤੀ ਸਾਡੇ ਨਾਲ ਮੌਜੂਦ ਸੀ, ਗੱਲਬਾਤ ਕੀਤੀ ਸੀ। ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਸਾਧੇ ਨਿਸ਼ਾਨੇ ਨੇ ਜਿਹੜੇ ਉਹਨਾਂ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਔਰ ਉਸ ਤੋਂ ਬਾਅਦ ਉਹਨਾਂ ਦੀ ਕਾਰਜਗੁਜ਼ਾਰੀ ਤੇ ਵੀ ਵੱਡੇ ਸਵਾਲ ਚੁੱਕੇ ਗਏ ਨੇ। ਇੰਟਰਵਿਊ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਆਮ ਆਦਮੀ ਪਾਰਟੀ ਨੇ ਵਾਅਦੇ ਕੀ ਕੀਤੇ ਸੀ ਔਰ ਨਿਭਾ ਕੀ ਰਹੇ ਨੇ। ਧੰਨਵਾਦ।